ਅੱਜ ਆਓ ਅਸੀਂ ਸਵਰਗੀ ਮਾਤਾ ਜੀ, ਜੀਵਨ ਦੇ ਜਲ ਦਾ ਸੋਤਾ, ਇਸ ਉਪਦੇਸ਼ ਲੇਖ ਨਾਲ ਪਰਮੇਸ਼ਵਰ ਦੇ ਵਚਨ ਦਾ ਅਧਿਐਨ ਕਰੀਏ।
생명수의 하늘 어머니라는 주제를 가지고 하나님 말씀
ਮੈਂ ਇੱਕ ਵਾਰ ਤੁਹਾਡੇ ਨਾਲ ਅਰਬ ਤੋਂ ਲਾਰੈਂਸ ਨਾਮ ਦੇ ਇੱਕ ਵਿਅਕਤੀ ਬਾਰੇ ਇੱਕ ਕਹਾਣੀ ਸਾਂਝੀ ਕੀਤੀ ਸੀ।
언젠가도 한번 이야기하였습니다. 그래서 로렌스라는 아라비아 사람들을 초청한 일이 있었습니다.
ਉਸ ਨੂੰ ਅਤੇ ਕੁਝ ਹੋਰ ਅਰਬ ਲੋਕਾਂ ਨੂੰ ਪੈਰਿਸ ਵਿੱਚ ਸੱਦਿਆ ਗਿਆ ਸੀ।
사는 사람들에게 물이 귀했는데
ਜਿਵੇਂ ਤੁਸੀਂ ਕਲਪਨਾ ਕਰ ਸਕਦੇ ਹੋ ਕਿ ਅਰਬ ਦੇ ਰੇਗਿਸਤਾਨ ਵਿੱਚ ਪਾਣੀ ਬਹੁਤ ਹੀ ਕੀਮਤੀ ਸਰੋਤ ਹੈ।
페리스 수도꼭지만 터니까 그냥 올라오는
ਇੱਕ ਦਿਨ ਜਦੋਂ ਅਰਬ ਲੋਕ ਪੈਰਿਸ ਦੇ ਇੱਕ ਹੋਟਲ ਵਿੱਚ ਰਹਿੰਦੇ ਸੀ, ਉਹਨਾਂ ਨੇ ਟੂਟੀ ਨੂੰ ਚਾਲੂ ਕੀਤਾ ਅਤੇ ਪਾਣੀ ਨਿਕਲ ਆਇਆ।
물은 대단히
ਇਹ ਕੁਝ ਇਸ ਤਰ੍ਹਾਂ ਸੀ ਜੋ ਉਹਨਾਂ ਨੇ ਪਹਿਲਾਂ ਕਦੀ ਨਹੀਂ ਦੇਖਿਆ ਸੀ, ਕਿਉਂਕਿ ਉਹ ਇੱਕ ਇਸ ਤਰ੍ਹਾਂ ਦੀ ਜਗ੍ਹਾ ਤੋਂ ਸੀ ਜਿੱਥੇ ਪਾਣੀ ਦੀ ਬਹੁਤ ਕਮੀ ਸੀ।
마치고 아라비아로 돌아가는
ਆਪਣੀ ਯਾਤਰਾ ਦੇ ਦੌਰਾਨ ਸਭ ਕੁਝ ਖਤਮ ਹੋਣ ਦੇ ਬਾਅਦ ਭਾਵੇਂ ਹੀ ਉਹਨਾਂ ਨੂੰ ਉਸ ਦਿਨ ਜਾਣਾ ਪੈਣਾ ਸੀ, ਪਰ ਉਹ ਕਿਤੇ ਵੀ ਨਹੀਂ ਦਿਖਾਈ ਦੇ ਰਹੇ ਸੀ।
사람이 그래서 사람을
ਆਖਰਕਾਰ ਉਹ ਉਹਨਾਂ ਨੂੰ ਲੱਭਣ ਦੇ ਲਈ ਉਸ ਦੇ ਕਮਰੇ ਵਿੱਚ ਗਏ।
수도꼭지
ਉਹ ਉੱਥੇ ਸਿੰਕ ਨਾਲੋਂ ਟੂਟੀ ਖਿੱਚਣ ਦੀ ਕੋਸ਼ਿਸ਼ ਕਰ ਰਿਹਾ ਸੀ।
왜 이렇게 이렇게 쥐고
ਤਾਂ ਉਸਨੇ ਉਹਨਾਂ ਤੋਂ ਪੁੱਛਿਆ, ਤੁਸੀਂ ਟੂਟੀ ਖਿੱਚਣ ਦੀ ਕੋਸ਼ਿਸ਼ ਕਿਉਂ ਕਰ ਰਹੇ ਹੋ?
이유를 물어보니까 이것만 있으면 아라비아로 돌아가더라도
ਉਹਨਾਂ ਨੇ ਉੱਤਰ ਦਿੱਤਾ, ਜੇਕਰ ਮੈਂ ਇਸ ਟੂਟੀ ਦੇ ਨਾਲ ਅਰਬ ਮੁੜ ਸਕਾਂ ਤਾਂ ਸਾਨੂੰ ਪਾਣੀ ਬਾਰੇ ਹੋਰ ਜ਼ਿਆਦਾ ਚਿੰਤਾ ਨਹੀਂ ਕਰਨੀ ਪਵੇਗੀ। ਇਸ ਲਈ ਅਸੀਂ ਇਸ ਨੂੰ ਆਪਣੇ ਨਾਲ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ।
그래서 이 수도꼭지를 가져가려고. 여러분, 수도꼭지가 그것만 해서 물이 나올 수
ਸਾਰੇ ਲੋਕੋ, ਕੀ ਸਿਰਫ ਇੱਕ ਟੂਟੀ ਹੋਣ ਤੇ ਪਾਣੀ ਬਾਹਰ ਆ ਸਕਦਾ ਹੈ?
그 수돗물이 나오는 전혀 알지 못하고 수도꼭지만 그것만 틀면
ਇਸ ਗੱਲ ਦੇ ਕਰਕੇ ਕਿ ਉਹਨਾਂ ਨੂੰ ਪਤਾ ਨਹੀਂ ਸੀ ਕਿ ਪਾਣੀ ਦਾ ਸੋਤਾ ਕੀ ਹੈ। ਉਹਨਾਂ ਨੂੰ ਗਲਤਫਹਿਮੀ ਸੀ ਕਿ ਜੇਕਰ ਉਹਨਾਂ ਦੇ ਕੋਲ ਟੂਟੀ ਹੋਵੇ ਤਾਂ ਪਾਣੀ ਨਿਕਲ ਆਵੇਗਾ।
물이 나오는 것을 오해를 했다. 이처럼 오늘 제목과 같이 생명
ਜਿਵੇਂ ਅੱਜ ਦਾ ਉਪਦੇਸ਼ ਲੇਖ ਦੱਸਦਾ ਹੈ, ਜੀਵਨ ਦੇ ਜਲ ਦਾ ਸੋਤਾ ਸਾਡੇ ਲਈ ਬਹੁਤ ਮਹੱਤਵਪੂਰਨ ਹੈ।
중요합니다.
ਤਦ ਜੀਵਨ ਦੇ ਜਲ ਦਾ ਸੋਤਾ ਕੀ ਹੈ ਅਤੇ ਉਹ ਸਾਡੇ ਆਤਮਿਕ ਜੀਵਨ ਦੇ ਲਈ ਕਿੰਨਾ ਕੀਮਤੀ ਹੈ?
그렇다면 무엇이며 얼마나 또 소중한 것인가?
ਆਓ ਅਸੀਂ ਇੱਕ ਵਾਰ ਫਿਰ ਮਹਿਸੂਸ ਕਰੀਏ ਕਿ ਜੀਵਨ ਦਾ ਜਲ ਪ੍ਰਾਪਤ ਕਰਨਾ ਸਾਡੇ ਲਈ ਕਿੰਨਾ ਮਹੱਤਵਪੂਰਨ ਹੈ।
우리 영적 세계에 있어서 생명수가 얼마나 중요한 것인가를 다시 한번 깨달아 보면서 우리에게 왜 하늘 어머니께서 계셔야만 한번 성경을 통해 공부해 보는
ਅੱਜ ਆਓ ਅਸੀਂ ਬਾਈਬਲ ਵਿੱਚ ਇਸ ਵਿਸ਼ੇ ਬਾਰੇ ਅਧਿਐਨ ਕਰੀਏ ਕਿ ਸਾਨੂੰ ਪੱਕੀ ਤਰ੍ਹਾਂ ਨਾਲ ਕਿਉਂ ਸਵਰਗੀ ਮਾਤਾ ਜੀ ਦੀ ਜ਼ਰੂਰਤ ਹੈ। ਕੀ ਅਸੀਂ ਇਹ ਨਹੀਂ ਸਿੱਖਿਆ ਹੈ ਕਿ ਸੰਸਾਰਿਕ ਚੀਜ਼ਾਂ ਸਵਰਗ ਦੀਆਂ ਚੀਜ਼ਾਂ ਦਾ ਮਾਡਲ ਅਤੇ ਪਰਛਾਵਾਂ ਹੈ?
하늘의 것과 땅의 것은 실물과 하지 않았습니다.
ਧਰਤੀ ਤੇ ਜੀਵਨ ਦੇ ਲਈ ਸਭ ਤੋਂ ਜ਼ਰੂਰੀ ਤੱਤ ਕੀ ਹੈ?
그림자인 이 지구에서 가장 필요한 것이 무엇입니까?
ਉਹ ਪਾਣੀ ਹੈ। ਜਦੋਂ ਸਾਡੇ ਸਰੀਰ ਵਿੱਚ 2% ਜਾਂ 1% ਪਾਣੀ ਦੀ ਵੀ ਕਮੀ ਹੋਵੇ ਤਦ ਸਾਨੂੰ ਬਹੁਤ ਪਿਆਸ ਲੱਗਦੀ ਹੈ,
만약에 우리 인체에 물이 1%만 부족하더라도 굉장한 갈증을 느낄 수밖에 없습니다. 몸의 70%가
ਕਿਉਂਕਿ ਸਾਡੇ ਸਰੀਰ ਦਾ 70% ਹਿੱਸਾ ਪਾਣੀ ਨਾਲ ਬਣਿਆ ਹੁੰਦਾ ਹੈ।
1%만 부족하다
ਇਸ ਲਈ ਅਸੀਂ 1% ਪਾਣੀ ਦੀ ਕਮੀ ਹੋਣ ਤੇ ਵੀ ਅਸਹਿ ਪਿਆਸ ਮਹਿਸੂਸ ਕਰਦੇ ਹਾਂ।
견디기가 어려울 정도로. 근데 12%가 부족하면 사람 죽음에
ਜੇਕਰ ਸਾਡੇ ਸਰੀਰ ਵਿੱਚ 12% ਪਾਣੀ ਦੀ ਕਮੀ ਹੋਵੇ ਤਦ ਅਸੀਂ ਮਰ ਜਾਵਾਂਗੇ।
ਅਸੀਂ ਮਨੁੱਖ ਪਾਣੀ ਦੇ ਬਿਨਾਂ ਆਪਣੇ ਹਰ ਰੋਜ਼ ਦੀਆਂ ਗਤੀਵਿਧੀਆਂ ਨੂੰ ਅੰਜਾਮ ਨਹੀਂ ਦੇ ਸਕਦੇ ਜਾਂ ਆਪਣੇ ਜੀਵਨ ਨੂੰ ਵੀ ਬਣਾਏ ਨਹੀਂ ਰੱਖ ਸਕਦੇ।
또 물 없이는 생명을 유지할 수 없는 것이 우리가
ਇਸ ਤੋਂ ਇਲਾਵਾ ਜੇਕਰ ਅਸੀਂ ਵਿਸ਼ਵ ਦੀਆਂ ਚਾਰ ਪ੍ਰਾਚੀਨ ਸਭਿਅਤਾਵਾਂ ਨੂੰ ਦੇਖੀਏ, ਤਦ ਅਸੀਂ ਸਪਸ਼ਟ ਰੂਪ ਨਾਲ ਸਮਝ ਸਕਦੇ ਹਾਂ ਕਿ ਮਨੁੱਖ ਜਾਤੀ ਦੇ ਲਈ ਪਾਣੀ ਕਿੰਨਾ ਮਹੱਤਵਪੂਰਨ ਹੈ।
그러면 물이 얼마나 중요한 것인가? 인류 4대 문명 발생지, 우리 그 4대 아시죠?
ਕੀ ਤੁਸੀਂ ਜਾਣਦੇ ਹੋ ਕਿ ਚਾਰ ਪ੍ਰਾਚੀਨ ਸਭਿਅਤਾਵਾਂ ਕੀ ਹਨ? ਉਹ ਭਾਰਤੀ ਸਿੰਧੂ ਘਾਟੀ ਸਭਿਅਤਾ, ਚੀਨੀ ਪੀਲੀ ਨਦੀ ਸਭਿਅਤਾ, ਮੈਸੋਪੋਟਾਮੀਆ ਸਭਿਅਤਾ ਅਤੇ ਮਿਸਰ ਸਭਿਅਤਾ ਹੈ।
인도 문명, 또 타미아, 또
ਇਹ ਚਾਰ ਪ੍ਰਮੁੱਖ ਪ੍ਰਾਚੀਨ ਸਭਿਅਤਾਵਾਂ ਹਨ।
4대 문명이 있습니다. 이 4대 문명이 어디에서 발생했을까요?
ਇਹਨਾਂ ਵਿੱਚੋਂ ਹਰੇਕ ਸਭਿਅਤਾ ਕਿੱਥੋਂ ਪੈਦਾ ਹੋਈ? ਇਹ ਸਾਰੀਆਂ ਸਭਿਅਤਾਵਾਂ ਨਦੀਆਂ ਦੇ ਕੋਲ ਪੈਦਾ ਹੋਈਆਂ।
전부 발생이 된 문명들입니다. 이집트 문명
ਮਿਸਰ ਦੀ ਸਭਿਅਤਾ ਨੀਲ ਨਦੀ ਦੇ ਕੋਲ ਪੈਦਾ ਹੋਈ ਅਤੇ ਭਾਰਤੀ ਸਭਿਅਤਾ ਸਿੰਧੂ ਨਦੀ ਦੇ ਕੋਲ।
인도 문명,
ਸਾਰੇ ਲੋਕੋ, ਮੈਂ ਪ੍ਰਾਚੀਨ ਸਭਿਅਤਾ ਬਾਰੇ ਤੁਹਾਡੇ ਗਿਆਨ ਦਾ ਟੈਸਟ ਕਰਨ ਦੀ ਕੋਸ਼ਿਸ਼ ਨਹੀਂ ਕਰ ਰਿਹਾ।
사회적으로
ਮਾਮਲਾ ਇਹ ਹੈ ਕਿ ਮਨੁੱਖੀ ਸਭਿਅਤਾਵਾਂ ਸਿਰਫ ਨਦੀ ਵਰਗੇ ਪਾਣੀ ਦੇ ਆਲੇ-ਦੁਆਲੇ ਪੈਦਾ ਹੋ ਸਕਦੀਆਂ ਹਨ।
사람이 반드시 물이 있어야만 문명은 발생이 될 수 있다는 것입니다.
ਇਹ ਸਪਸ਼ਟ ਹੈ ਕਿ ਮਨੁੱਖ ਜਾਤੀ ਅਤੇ ਪਾਣੀ ਨੂੰ ਇੱਕ ਦੂਸਰੇ ਤੋਂ ਅਲੱਗ ਨਹੀਂ ਕੀਤਾ ਜਾ ਸਕਦਾ।
물과 사람은
ਇਹ ਗੱਲ ਨੂੰ ਦੇਖਦੇ ਹੋਏ ਕਿ ਚਾਰ ਪ੍ਰਮੁੱਖ ਪ੍ਰਾਚੀਨ ਸਭਿਅਤਾਵਾਂ ਨਦੀਆਂ ਦੇ ਨਾਲ ਬਣੀਆਂ ਸੀ, ਅਸੀਂ ਮਨੁੱਖ ਦੇ ਜੀਵਨ ਅਤੇ ਪਾਣੀ ਬਾਰੇ ਕੀ ਸਮਝ ਸਕਦੇ ਹਾਂ?
인류 4대 발생기 전부 해서 이와 같이 것은 생명이 물과 있습니까?
ਅਸੀਂ ਸਮਝ ਸਕਦੇ ਹਾਂ ਕਿ ਸਾਡਾ ਜੀਵਨ ਅਤੇ ਪਾਣੀ ਇੱਕ ਦੂਸਰੇ ਨਾਲ ਨੇੜਿਓਂ ਜੁੜੇ ਹਨ।
관계되어 있다는 알 수 있는 대목입니다.
ਸਪਸ਼ਟ ਰੂਪ ਨਾਲ ਉਹ ਅਟੂਟ ਹਨ, ਹੈ ਨਾ? ਹੁਣ ਕਿਰਪਾ ਕਰਕੇ ਇਸ ਤਸਵੀਰ ਨੂੰ ਦੇਖੋ।
이 그림을
ਕੀ ਤੁਸੀਂ ਜਾਣਦੇ ਹੋ ਕਿ ਉਹ ਕਿਸ ਪ੍ਰਕਾਰ ਦਾ ਦਰਖਤ ਹੈ? ਇਹ ਇੱਕ ਖਜੂਰ ਦਾ ਦਰਖਤ ਹੈ ਜੋ 2000 ਸਾਲ ਪੁਰਾਣੇ ਬੀਜ ਤੋਂ ਖਿੜਿਆ ਹੈ।
이것이 삭을 나무.
ਜਦੋਂ ਤੁਸੀਂ ਇਜ਼ਰਾਈਲ ਜਾਓ ਤਾਂ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਨੇ ਦਰਖਤ ਦੀ ਰੱਖਿਆ ਕਰਨ ਦੇ ਲਈ ਉਸ ਦੇ ਚਾਰੇ ਪਾਸੇ ਬਾੜ ਲਗਾਈ ਹੈ।
실제 지금 그 이스라엘 나라에 펜스를 쳐서
ਇਹ ਦਰਖਤ ਉਸ ਬੀਜ ਤੋਂ ਉੱਗਿਆ ਜੋ 2000 ਸਾਲ ਪੁਰਾਣਾ ਸੀ।
2000년 전에 씨앗을
ਇਜ਼ਰਾਈਲ ਦੇ ਮਸਾਡਾ ਵਿੱਚ ਇੱਕ ਇਤਿਹਾਸਕ ਕਿਲ੍ਹੇ ਵਿੱਚ ਭੋਜਨ ਦੇ ਲਈ ਇੱਕ ਭੰਡਾਰ ਘਰ ਸੀ।
결정지 마사다 가 있습니다.
ਉਸ ਭੰਡਾਰ ਘਰ ਦੇ ਕੋਲ ਪੁਰਾਤੱਤਵ ਵਿਗਿਆਨੀਆਂ ਨੂੰ ਬੀਜ ਮਿਲੇ ਜੋ 2000 ਸਾਲ ਪੁਰਾਣੇ ਸੀ।
그 식량 안에서 2000년 된 씨앗을
ਰੇਡੀਓ ਕਾਰਬਨ ਡੇਟਿੰਗ ਦੇ ਦੁਆਰਾ ਇਹ ਪੁਸ਼ਟੀ ਕੀਤੀ ਗਈ ਕਿ ਬੀਜ ਅਸਲ ਵਿੱਚ 2000 ਸਾਲ ਪੁਰਾਣੇ ਸੀ।
바로 2000년 전
ਤਦ ਇਹ ਬੀਜ ਕਿਸ ਨਾਲ ਮਿਲ ਕੇ ਇਸ ਤਰ੍ਹਾਂ ਦੇ ਦਰਖਤ ਵਿੱਚ ਬਦਲ ਗਿਆ?
이 씨앗이
ਜਦੋਂ ਬੀਜ ਆਖਰਕਾਰ ਪਾਣੀ ਦੇ ਸੰਪਰਕ ਵਿੱਚ ਆਇਆ ਤਦੋਂ ਉੱਗਿਆ ਤੇ ਇੱਕ ਦਰਖਤ ਬਣ ਗਿਆ।
만나서 이렇게 나무가
ਕੀ ਇਹ ਨਹੀਂ ਦਿਖਾਉਂਦਾ ਕਿ ਜੀਵਨ ਦੇ ਲਈ ਪਾਣੀ ਕਿੰਨਾ ਜ਼ਰੂਰੀ ਹੈ?
이처럼 절대적인 필수 불가결한 그 물질 바로 물 아니겠습니까?
ਇਸ ਦੇ ਸੰਬੰਧ ਵਿੱਚ ਅੱਜ ਦੇ ਉਪਦੇਸ਼ ਦਾ ਸਿਰਲੇਖ ਕੀ ਹੈ?
제목
ਇਸ ਦਾ ਅਰਥ ਹੈ ਕਿ ਜੀਵਨ ਦੇ ਜਲ ਦਾ ਸੋਤਾ ਮਾਤਾ ਜੀ ਹੈ।
생명수의 어머니라는 제목인데, 이 생명수의 우리가 또 성경의 말씀을
ਆਓ ਅਸੀਂ ਜੀਵਨ ਦੇ ਜਲ ਦੇ ਸੋਤੇ ਬਾਰੇ ਬਾਈਬਲ ਵਿੱਚੋਂ ਪਰਮੇਸ਼ਵਰ ਦੇ ਵਚਨਾਂ ਦਾ ਅਧਿਐਨ ਕਰੀਏ। ਸਰੀਰਕ ਨਜ਼ਰੀਏ ਨਾਲ ਵੀ ਅਸੀਂ ਪਾਣੀ ਦੇ ਬਿਨਾਂ ਨਹੀਂ ਜੀ ਸਕਦੇ ਅਤੇ ਜਦੋਂ ਅਸੀਂ ਆਪਣੇ ਸਰੀਰ ਤੋਂ 1% ਜਾਂ 2% ਪਾਣੀ ਗੁਆ ਦਿੰਦੇ ਹਾਂ ਤਦ ਸਾਨੂੰ ਬਹੁਤ ਪਿਆਸ ਲੱਗਦੀ ਹੈ।
또 사람이 살 수 이러한 사람이
ਜੇਕਰ ਅਸੀਂ 12% ਗੁਆ ਦਿੰਦੇ ਹਾਂ ਤਦ ਇਹ ਖਤਰਨਾਕ ਹੋਵੇਗਾ।
이런
ਰੇਗਿਸਤਾਨ ਵਿੱਚ ਸੋਨੇ ਦੀ ਤੁਲਨਾ ਵਿੱਚ ਪਾਣੀ ਜ਼ਿਆਦਾ ਕੀਮਤੀ ਹੈ।
금보다 물이
ਐਨੀਮੇਟਿਡ ਫਿਲਮ ਦਾ ਪ੍ਰਿੰਸ ਆਫ ਇਜਿਪਟ ਵਿੱਚ ਇੱਕ line ਹੈ ਜੋ ਇਸ ਨੂੰ ਬਿਆਨ ਕਰਦੀ ਹੈ, ਉਹ ਇਸ ਤਰ੍ਹਾਂ ਹੈ: ਰੇਗਿਸਤਾਨ ਵਿੱਚ ਸੋਨੇ ਦੀ ਝੀਲ ਨਾਲੋਂ ਇੱਕ ਤਾਜ਼ਾ ਝਰਨਾ ਕੀਮਤੀ ਹੈ ਅਤੇ ਇੱਕ ਗੁਵਾਚੀ ਹੋਈ ਭੇਡ ਦੇ ਲਈ ਇੱਕ ਆਜੜੀ ਮੁੰਡਾ ਸਭ ਤੋਂ ਅਮੀਰ ਰਾਜੇ ਤੋਂ ਵੱਡਾ ਹੈ।
왕자라는 애니메이션의 보다 물이 더 길 잃은 양의 왕보다 더 이와 같은 말씀을 전부
ਇਸ ਸਭ ਦੁਆਰਾ ਅਸੀਂ ਮਹਿਸੂਸ ਕਰ ਸਕਦੇ ਹਾਂ ਕਿ ਜੀਵਨ ਦੇ ਲਈ ਪਾਣੀ ਕਿੰਨਾ ਜ਼ਰੂਰੀ ਹੈ।
정말 이 없어서는 안 될 어떤 내용이고, 2000년 물을 만나지 못하니까 거의
2000 ਸਾਲ ਪੁਰਾਣਾ ਇਹ ਬੀਜ ਬੇਕਾਰ ਰਹਿ ਗਿਆ ਸੀ ਜਦੋਂ ਉਸ ਨੂੰ ਕੋਈ ਪਾਣੀ ਨਹੀਂ ਮਿਲਿਆ, ਪਰ ਇੱਕ ਵਾਰ ਜਦੋਂ ਉਹ ਪਾਣੀ ਦੇ ਸੰਪਰਕ ਵਿੱਚ ਆਇਆ ਤਦ ਉਸ ਦੇ ਮੂਲ ਕੰਮ ਅਤੇ ਮਕਸਦ ਨੂੰ ਪੂਰਾ ਕਰਨ ਦੇ ਲਈ ਉਸ ਦਾ ਜੀਵਨ ਦੁਬਾਰਾ ਸਥਾਪਿਤ ਹੋ ਗਿਆ।
물을 만나게 됨으로 말미암아 갖춘 역할과 되살아나게 우리 영혼에 있어서도 생명수를
ਉਸੇ ਤਰ੍ਹਾਂ ਜਦੋਂ ਤੱਕ ਸਾਡੀ ਆਤਮਾਵਾਂ ਨੂੰ ਜੀਵਨ ਦਾ ਜਲ ਨਹੀਂ ਮਿਲਦਾ, ਆਤਮਿਕ ਰੂਪ ਨਾਲ ਅਸੀਂ ਮਰੇ ਹੋਇਆਂ ਦੇ ਵਾਂਗ ਹੁੰਦੇ ਹਾਂ।
죽은 어떤 존재와 다름없는 모습을
ਫਿਰ ਸਾਨੂੰ ਜੀਵਨ ਦਾ ਜਲ ਇੰਨਾ ਕੀਮਤੀ ਗਿਫਟ ਕੌਣ ਪ੍ਰਦਾਨ ਕਰਨਗੇ?
그렇다면 이처럼 귀한 수를 누가 우리에게
ਅਸੀਂ ਜਦੋਂ ਚਾਹੁੰਦੇ ਹਾਂ ਟੂਟੀ ਤੋਂ ਸੰਸਾਰਿਕ ਪਾਣੀ ਪ੍ਰਾਪਤ ਕਰ ਸਕਦੇ ਹਾਂ।
언제든지 수도꼭지 나오게끔 시스템을 놨습니다.
ਫਿਰ ਅੱਜ ਸਾਨੂੰ ਇਸ ਗੱਲ ਤੇ ਗੌਰ ਕਰਨ ਦੀ ਜ਼ਰੂਰਤ ਹੈ ਕਿ ਸਾਨੂੰ ਆਤਮਿਕ ਜੀਵਨ ਦਾ ਜਲ ਕੌਣ ਦੇਵੇਗਾ।
오늘 얘기하고자 하는 것은 누가 우리에게 주실 것이냐는 것입니다.
ਆਓ ਅਸੀਂ ਪ੍ਰਕਾਸ਼ ਦੀ ਪੋਥੀ ਅਧਿਆਇ 22 ਵਚਨ 17 ਤੇ ਇੱਕ ਨਜ਼ਰ ਪਾਈਏ।
요한계시록 17절의 말씀 살펴보시겠습니다.
ਆਤਮਾ ਅਤੇ ਲਾੜੀ ਆਖਦੀ ਹੈ, ਆਓ।
성령과 신부가 말씀하시기를 오라 하시는 듣는 자도 오라 할 것이요 목마른 자도 올 것이요 또 원하는 값없이 생명수를 받으라 하시더라 하고 했습니다.
ਜਿਹੜਾ ਸੁਣਦਾ ਹੋਵੇ ਉਹ ਕਹੇ ਆਓ, ਅਤੇ ਜਿਹੜਾ ਤਿਹਾਇਆ ਹੋਵੇ ਉਹ ਆਵੇ, ਜਿਹੜਾ ਚਾਹਵੇ ਅੰਮ੍ਰਿਤ ਜਲ ਮੁਫਤ ਲਵੇ। ਇਸ ਵਚਨ ਦੇ ਅਨੁਸਾਰ ਸਾਨੂੰ ਕੀਮਤੀ ਜੀਵਨ ਦਾ ਜਲ ਕੌਣ ਦੇਵੇਗਾ?
이 귀한 생명수를 누가 주신다고 했습니까?
ਉਹ ਆਤਮਾ ਅਤੇ ਲਾੜੀ ਹਨ।
성령과 신부다 하고 했습니다.
ਕੀ ਹੋਵੇਗਾ ਜੇਕਰ ਅਸੀਂ ਆਤਮਾ ਤੇ ਲਾੜੀ ਬਾਰੇ ਸਹੀ ਤਰ੍ਹਾਂ ਨਾਲ ਨਹੀਂ ਸਮਝਦੇ, ਜੋ ਸਾਨੂੰ ਜੀਵਨ ਦਾ ਜਲ ਦਿੰਦੇ ਹਨ, ਇਹ ਜਾਣੇ ਬਿਨਾਂ ਕਿ ਆਤਮਾ ਤੇ ਲਾੜੀ ਕੌਣ ਹਨ, ਕਿ ਅਸੀਂ ਜੀਵਨ ਦਾ ਜਲ ਪ੍ਰਾਪਤ ਕਰ ਸਕਦੇ ਹਾਂ?
당신은 성령과 이해하지 못한다면 누가 신부이신지 알지 못하고 생명수를 과연 구할 수 있겠습니까?
ਅਮੋਸ ਅਧਿਆਇ 8 ਦੇ ਅਨੁਸਾਰ ਪੂਰੀ ਦੁਨੀਆ ਆਤਮਿਕ ਅਕਾਲ ਦੇ ਦੌਰ ਤੋਂ ਗੁਜ਼ਰ ਰਹੀ ਹੈ।
바라보게 되면 이 온 전부 기근의 때의 현상이 일어나고 있다고 했습니다.
ਬਾਈਬਲ ਨੇ ਭਵਿੱਖਬਾਣੀ ਕੀਤੀ ਹੈ ਕਿ ਬਹੁਤ ਸਾਰੇ ਲੋਕ ਜੀਵਨ ਦੇ ਜਲ ਦੀ ਖੋਜ ਵਿੱਚ ਸਮੁੰਦਰ ਤੋਂ ਸਮੁੰਦਰ ਤੱਕ ਭੌਂਦੇ ਫਿਰਨਗੇ, ਪਰ ਉਹ ਇਸ ਨੂੰ ਖੋਜਣ ਵਿੱਚ ਕਾਬਿਲ ਨਹੀਂ ਹੋਣਗੇ।
많은 사람들이 생명수를 바다까지 방황해도 얻지 못한다라고 이야기하고 있습니다. 그렇다면
ਫਿਰ ਉਹ ਜੀਵਨ ਦਾ ਜਲ ਕਿਉਂ ਨਹੀਂ ਲੱਭ ਸਕਣਗੇ? ਕੀ ਕਾਰਨ ਹੈ ਕਿ ਉਹ ਇਸ ਨੂੰ ਨਹੀਂ ਲੱਭ ਸਕਦੇ?
얻지 못하는 이유가 뭡니까?
ਇਹ ਇਸ ਲਈ ਹੈ ਕਿਉਂਕਿ ਉਹ ਆਤਮਾ ਤੇ ਲਾੜੀ ਨੂੰ ਨਹੀਂ ਜਾਣਦੇ।
성령과
ਆਤਮਾ ਤੇ ਲਾੜੀ ਨੇ ਕਿਹਾ, ਜੀਵਨ ਦਾ ਜਲ ਪਾਓ।
그렇다면 우리 인류에게 생명수를 받으라 이렇게 말씀을 주셨는데, 여기서 말씀하시는 성령 하나님은 삼위의 개념으로 보면 성자, 성령 일체라고 배우지 않았습니까?
ਤਦ ਆਤਮਾ ਕੌਣ ਹੈ? ਤ੍ਰਿਏਕ ਨਾਲ ਸੰਬੰਧਿਤ ਅਧਿਐਨ ਦੇ ਦੁਆਰਾ ਕਿ ਅਸੀਂ ਇਹ ਨਹੀਂ ਸਿੱਖਿਆ ਕਿ ਪਿਤਾ ਪਰਮੇਸ਼ਵਰ, ਪੁੱਤਰ ਪਰਮੇਸ਼ਵਰ ਅਤੇ ਪਵਿੱਤਰ ਆਤਮਾ ਪਰਮੇਸ਼ਵਰ ਇੱਕ ਹੀ ਹੈ। ਕਿ ਇਸ ਦਾ ਮਤਲਬ ਇਹ ਨਹੀਂ ਕਿ ਪਿਤਾ, ਪੁੱਤਰ ਅਤੇ ਪਵਿੱਤਰ ਆਤਮਾ ਇੱਕ ਪਰਮੇਸ਼ਵਰ ਹੈ।
하는 것은
ਪਿਤਾ ਪਰਮੇਸ਼ਵਰ ਯਹੋਵਾ, ਪੁੱਤਰ ਪਰਮੇਸ਼ਵਰ ਯੀਸ਼ੂ ਅਤੇ ਪਵਿੱਤਰ ਆਤਮਾ ਪਰਮੇਸ਼ਵਰ ਨਵਾਂ ਨਾਮ ਆਨ ਸਾਂਗ ਹੌਂਗ ਅਲੱਗ-ਅਲੱਗ ਜੀਵ ਨਹੀਂ ਹਨ, ਬਲਕਿ ਉਹ ਸਾਰੇ ਇੱਕ ਪਰਮੇਸ਼ਵਰ ਹਨ।
성부 성자 예수 그리스도 종이 아닌 다
ਇਸ ਲਈ ਪਹਿਲਾਂ ਦੱਸੇ ਵਚਨ ਵਿੱਚ ਆਤਮਾ ਪਿਤਾ ਪਰਮੇਸ਼ਵਰ ਨੂੰ ਦਰਸਾਉਂਦਾ ਹੈ।
그렇다면 여기서 말하는 성령은 아버지
ਫਿਰ ਪਿਤਾ ਪਰਮੇਸ਼ਵਰ ਦੀ ਲਾੜੀ ਕੌਣ ਹੈ?
아버지 하나님의 누구시죠?
어머니 하나님이십니다.
ਉਹ ਮਾਤਾ ਪਰਮੇਸ਼ਵਰ ਹੈ। ਦੂਸਰੇ ਸ਼ਬਦਾਂ ਵਿੱਚ ਇਹ ਵਚਨ ਸਾਨੂੰ ਸਿਖਾਉਂਦੇ ਹਨ ਕਿ ਪਿਤਾ ਪਰਮੇਸ਼ਵਰ ਅਤੇ ਮਾਤਾ ਪਰਮੇਸ਼ਵਰ ਕਹਿੰਦੇ ਹਨ, ਜੋ ਕੋਈ ਪਿਆਸਾ ਹੋਵੇ ਉਹ ਆਵੇ ਅਤੇ ਜੀਵਨ ਦਾ ਜਲ ਮੁਫਤ ਲਵੇ।
다시 말하면 아버지 하나님과 어머니 하나님께서 말씀하시기를 누구든지 목마른 자는 내게 와서 생명수를 받으라고 이렇게 주시는 대목이 되겠습니다.
ਇਸ ਭਵਿੱਖਬਾਣੀ ਦੇ ਅਨੁਸਾਰ ਧਰਤੀ ਤੇ ਰਹਿੰਦੇ ਹੋਏ ਸਾਨੂੰ ਪਿਤਾ ਪਰਮੇਸ਼ਵਰ ਅਤੇ ਮਾਤਾ ਪਰਮੇਸ਼ਵਰ ਦੀ ਖੋਜ ਕਰਨੀ ਚਾਹੀਦੀ ਹੈ।
이 예언 대로 우리가 이 땅에서 아버지 하나님과 어머니 하나님을 만나야 되겠고 찾아야만 되겠습니다.
ਜਦੋਂ ਯੀਸ਼ੂ 2000 ਸਾਲ ਪਹਿਲਾਂ ਧਰਤੀ ਤੇ ਆਏ ਸੀ, ਤਦ ਉਹਨਾਂ ਨੇ ਸਪਸ਼ਟ ਰੂਪ ਨਾਲ ਕਿਹਾ ਸੀ ਕਿ ਅਸੀਂ ਪਰਮੇਸ਼ਵਰ ਨੂੰ ਜਾਣੇ ਬਿਨਾਂ ਜੀਵਨ ਦਾ ਜਲ ਪ੍ਰਾਪਤ ਨਹੀਂ ਕਰ ਸਕਦੇ।
2000년 전 이 땅에 오셨던 예수님께서도 하나님을 알지 못하게 되면 없다라고 이렇게 명일하게 말씀하셨습니다.
ਆਓ ਅਸੀਂ ਯੂਹੰਨਾ ਅਧਿਆਇ 4 ਵਚਨ 10 ਦੇਖੀਏ।
요한복음 4장 10절에 보면
ਯੀਸ਼ੂ ਨੇ ਉਹਨੂੰ ਉੱਤਰ ਦਿੱਤਾ, ਜੇ ਤੂੰ ਪਰਮੇਸ਼ਵਰ ਦੀ ਬਖਸ਼ਿਸ਼ ਨੂੰ ਜਾਣਦੀ ਅਤੇ ਇਹ ਕਿ ਉਹ ਕੌਣ ਹੈ ਜੋ ਤੈਨੂੰ ਆਖਦਾ ਹੈ, ਭਾਈ ਮੈਨੂੰ ਜਲ ਪਿਆ, ਤਾਂ ਤੂੰ ਉਸ ਕੋਲੋਂ ਮੰਗਦੀ
예수께서 대답하여 가라사대 네가 만일 하나님의 선물을 또 내게 물 좀 달라 하는 이가 누구임을 알았더라면 너가 그에게 구하였을 것이요 그가 생수 즉 생명수를 네게 주었으리라 이렇게 말씀하셨습니다.
ਅਤੇ ਉਹ ਤੈਨੂੰ ਅੰਮ੍ਰਿਤ ਜਲ ਦਿੰਦਾ।
2000년 전 그 사마리아 여인과 예수님 대화하시는 장면입니다.
2000 ਸਾਲ ਪਹਿਲਾਂ ਯੀਸ਼ੂ ਇੱਕ ਸਾਮਰੀ ਔਰਤ ਦੇ ਨਾਲ ਗੱਲਬਾਤ ਕਰ ਰਹੇ ਸੀ। ਜੀਵਨ ਦਾ ਜਲ ਪ੍ਰਾਪਤ ਕਰਨ ਦੇ ਲਈ ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਸਾਨੂੰ ਜੀਵਨ ਦਾ ਜਲ ਕੌਣ ਦੇ ਰਿਹਾ ਹੈ।
생명수 주시는 것이 알아야만 것입니다. 네.
ਸਭ ਤੋਂ ਪਹਿਲਾਂ ਸਾਨੂੰ ਇਹ ਜਾਣਨਾ ਪਵੇਗਾ ਕਿ ਕਿਸ ਤੋਂ ਮੰਗੀਏ।
첫째는 알아야만 구할 수 있고, 두 번째는 믿어야 얻을 수 있다고 했습니다.
ਦੂਸਰਾ, ਸਾਨੂੰ ਜੀਵਨ ਦਾ ਜਲ ਪ੍ਰਾਪਤ ਕਰਨ ਦੇ ਲਈ ਵਿਸ਼ਵਾਸ ਕਰਨਾ ਚਾਹੀਦਾ ਹੈ। ਆਓ ਅਸੀਂ ਯੂਹੰਨਾ ਅਧਿਆਇ 7 ਵਚਨ 37 ਤੇ ਜਾਈਏ।
요한복음 7장 37절에 보면 명절 전날 곧 그날에 예수께서 서서 외쳐 가라사대 누구든지 목마른 자는 내게 와서 마시라.
ਪਿਛਲੇ ਦਿਨ ਜਿਹੜਾ ਤਿਉਹਾਰ ਦਾ ਵੱਡਾ ਦਿਨ ਸੀ, ਯੀਸ਼ੂ ਖੜਾ ਹੋਇਆ ਅਤੇ ਇਹ ਕਹਿ ਕੇ ਉੱਚੀ ਬੋਲਿਆ, ਭਾਈ ਜੇ ਕੋਈ ਤਿਹਾਇਆ ਹੋਵੇ ਤਾਂ ਮੇਰੇ ਕੋਲ ਆਵੇ ਅਤੇ ਪੀਵੇ। ਜੋ ਕੋਈ ਮੇਰੇ ਉੱਤੇ ਨਿਹਚਾ ਕਰਦਾ ਹੈ, ਲਿਖਤ ਅਨੁਸਾਰ ਅੰਮ੍ਰਿਤ ਜਲ ਦੀਆਂ ਨਦੀਆਂ ਉਹਦੇ ਅੰਦਰੋਂ ਵਗਣਗੀਆਂ।
나를 믿는 자는 성경의 이름과 같이 그 배에서 생수의 강이 흐르리라.
ਇਸ ਵਚਨ ਵਿੱਚ ਕਿਸ ਪ੍ਰਕਾਰ ਦੇ ਲੋਕ ਜੀਵਨ ਦਾ ਜਲ ਪ੍ਰਾਪਤ ਕਰ ਸਕਦੇ ਹਨ?
여기서 보니까 어떤 자요? 믿는 자는 그 배에서 생수의 강이 흘러리라.
ਜੋ ਕੋਈ ਨਿਹਚਾ ਕਰਦਾ ਹੈ, ਲਿਖਤ ਅਨੁਸਾਰ ਅੰਮ੍ਰਿਤ ਜਲ ਦੀਆਂ ਨਦੀਆਂ ਉਹਦੇ ਅੰਦਰੋਂ ਵਗਣਗੀਆਂ।
알고 가지고는 아무 의미가 없습니다.
ਸਿਰਫ ਗਿਆਨ ਰੱਖਣਾ ਅਰਥਹੀਨ ਹੈ। ਸਾਨੂੰ ਨਿਹਚਾ ਕਰਨੀ ਚਾਹੀਦੀ ਹੈ।
믿어야 됩니다. 믿게 될 때에 생수의 그 강이 넘쳐나게 됩니다.
ਯੀਸ਼ੂ ਨੇ ਸਾਨੂੰ ਇਹ ਕਹਿੰਦੇ ਹੋਏ ਜਾਣਕਾਰੀ ਦਿੱਤੀ, ਜੋ ਮੇਰੇ ਤੇ ਨਿਹਚਾ ਕਰੇਗਾ, ਅੰਮ੍ਰਿਤ ਜਲ ਦੀਆਂ ਨਦੀਆਂ ਉਸ ਦੇ ਅੰਦਰੋਂ ਵਗਣਗੀਆਂ।
그럼 좀 전에 우리가 계시록 22장에 보았죠.
ਜਿਵੇਂ ਅਸੀਂ ਪਹਿਲਾਂ ਹੀ ਪ੍ਰਕਾਸ਼ ਦੀ ਪੋਥੀ ਅਧਿਆਇ 22 ਵਿੱਚ ਪੁਸ਼ਟੀ ਕੀਤੀ ਹੈ, ਆਤਮਾ ਪਿਤਾ ਪਰਮੇਸ਼ਵਰ ਹੈ, ਤਦ ਲਾੜੀ ਕੌਣ ਹੈ?
성령은 아버지 하나님을 뜻한다 그러면 그 신부는 과연
ਕਿਉਂਕਿ ਉਹ ਸਾਡੇ ਪਿਤਾ ਦੀ ਲਾੜੀ ਹੈ, ਅਸੀਂ ਸਮਝ ਸਕਦੇ ਹਾਂ ਕਿ ਉਹ ਸਾਡੀ ਮਾਤਾ ਹੈ।
그러니까 아버지 하나님 어머니가 되죠.
ਆਓ ਅਸੀਂ ਪ੍ਰਕਾਸ਼ ਦੀ ਪੋਥੀ ਅਧਿਆਇ 21 ਵਿੱਚ ਜਵਾਬ ਦੀ ਪੁਸ਼ਟੀ ਕਰੀਏ।
그럼 과연 그런 요한계시록 21장에서 답을 한번 찾도록 합시다.
ਆਓ ਅਸੀਂ ਪ੍ਰਕਾਸ਼ ਦੀ ਪੋਥੀ ਅਧਿਆਇ 21 ਵਚਨ 9 ਦੇਖੀਏ।
21장 9절의 말씀. 일곱 대접을 가지고 마지막 일곱 재앙을 담은 일곱 천사들이 하나 나와 내게 말하여 가로되 이리 오라, 내가 신부
ਜਿਨ੍ਹਾਂ ਸੱਤਾਂ ਦੂਤਾਂ ਕੋਲ ਉਹ ਸੱਤ ਕਟੋਰੇ ਸਨ ਅਤੇ ਜਿਹੜੇ ਛੇਕੜਲੀਆਂ ਸੱਤ ਬਵਾਂ ਨੂੰ ਲਈ ਹੋਏ ਸਨ, ਉਹਨਾਂ ਵਿੱਚੋਂ ਇੱਕ ਨੇ ਆਣ ਕੇ ਮੇਰੇ ਨਾਲ ਗੱਲ ਕੀਤੀ, ਭਾਈ ਉਰੇ ਆ, ਮੈਂ ਤੈਨੂੰ ਲਾੜੀ ਵਿਖਾਵਾਂ, ਅਰਥਾਤ ਕੌਣ?
누구를 어린 양의 아내를 내게 보이라.
ਜਿਹੜੀ ਲੇਲੇ ਦੀ ਪਤਨੀ ਹੈ।
어린 양은 누구를 뜻합니까?
ਇੱਥੇ ਲੇਲਾ ਕਿਸ ਨੂੰ ਦਰਸਾਉਂਦਾ ਹੈ? ਉਹ ਨਰ ਸਰੂਪ ਦੇ ਪਿਤਾ ਪਰਮੇਸ਼ਵਰ ਨੂੰ ਦਰਸਾਉਂਦਾ ਹੈ।
남성 성격 아버지 하나님을 의미하고 있죠. 아버지의 아내니까 그때 신부는 누굽니까?
ਤਦ ਸਾਡੇ ਪਿਤਾ ਦੀ ਪਤਨੀ ਲਾੜੀ ਕੌਣ ਹੈ? ਉਹ ਸਾਡੀ ਮਾਤਾ ਹੈ।
어머니시죠.
ਮੈਂ ਤੈਨੂੰ ਲਾੜੀ ਅਰਥਾਤ ਵਿਖਾਵਾਂ ਜਿਹੜੀ ਲੇਲੇ ਦੀ ਪਤਨੀ ਹੈ।
어린 양의 아내를 내게 보이리라 하고 성령으로 나를 데리고 또 높은 산으로 가서 하나님께로부터 하늘에서 내려오는 거룩한 성 예루살렘을
ਤਾਂ ਉਹ ਮੈਨੂੰ ਆਤਮਾ ਵਿੱਚ ਇੱਕ ਵੱਡੇ ਅਤੇ ਉੱਚੇ ਪਹਾੜ ਉੱਤੇ ਲੈ ਗਿਆ ਤੇ ਉਸਨੇ ਉਹ ਪਵਿੱਤਰ ਨਗਰੀ ਯਰੂਸ਼ਲਮ ਪਰਮੇਸ਼ਵਰ ਕੋਲੋਂ ਆਕਾਸ਼ੋਂ ਉਤਰਦੀ ਮੈਨੂੰ ਵਿਖਾਈ, ਜਿਹਦੇ ਵਿੱਚ ਪਰਮੇਸ਼ਵਰ ਦਾ ਤੇਜ ਸੀ। ਸਵਰਗਦੂਤ ਨੇ ਸਪਸ਼ਟ ਰੂਪ ਨਾਲ ਕਿਹਾ ਕਿ ਉਹ ਦਿਖਾਏਗਾ ਕਿ ਲਾੜੀ ਕੌਣ ਹੈ, ਪਰ ਸਵਰਗਦੂਤ ਨੇ ਯਰੂਸ਼ਲਮ ਨੂੰ ਦਿਖਾਇਆ।
천사가 알려는 신부를 보이겠다. 그런데 했습니다.
ਇਸ ਵਚਨ ਵਿੱਚ ਪਰਮੇਸ਼ਵਰ ਦੀ ਇੱਕ ਮਹੱਤਵਪੂਰਨ ਇੱਛਾ ਸ਼ਾਮਿਲ ਹੈ।
뜻이
ਆਓ ਅਸੀਂ ਗਲਾਤੀਆਂ ਅਧਿਆਇ 4 ਵਿੱਚ ਇੱਕ ਜੋੜਾ ਵਚਨ ਲੱਭੀਏ।
갈라디아 4장에서 짝꿍 말씀을 봅시다. 4장 26절
ਗਲਾਤੀਆਂ ਅਧਿਆਇ 4 ਵਚਨ 26। ਪਰ ਯਰੂਸ਼ਲਮ ਜੋ ਉਤਾਂਹ ਹੈ, ਦੂਸਰੇ ਸ਼ਬਦਾਂ ਵਿੱਚ ਸਵਰਗ ਦੀ ਯਰੂਸ਼ਲਮ, ਉਹ ਆਜ਼ਾਦ ਹੈ।
오직 위에 있는 예루살렘은, 즉 하늘에 있는 예루살렘은 자유자 곧 누구시라고요?
ਉਹ ਕੌਣ ਹੈ? ਸਾਡੀ ਮਾਤਾ ਹੈ।
예, 정확한 성경은 우리에게 위에 있는 예루살렘은 자유자
ਬਾਈਬਲ ਸਾਨੂੰ ਇੱਕ ਪੱਕਾ ਜਵਾਬ ਦਿੰਦੀ ਹੈ, ਪਰ ਯਰੂਸ਼ਲਮ ਜੋ ਉਤਾਂਹ ਹੈ ਉਹ ਆਜ਼ਾਦ ਹੈ, ਉਹ ਸਾਡੀ ਮਾਤਾ ਹੈ।
이렇게 분명한 되어 있습니다. 예. 그렇다면 성령과 신부가 받으러 오라고 하는 것은 다시 말하면 아버지 하나님과
ਇਸ ਪ੍ਰਕਾਰ ਆਤਮਾ ਅਤੇ ਲਾੜੀ ਜੋ ਜੀਵਨ ਦਾ ਜਲ ਦੇ ਰਹੇ ਹਨ, ਉਹ ਅਸਲ ਵਿੱਚ ਪਿਤਾ ਪਰਮੇਸ਼ਵਰ ਹਨ ਅਤੇ ਕੌਣ ਹੈ? ਮਾਤਾ ਪਰਮੇਸ਼ਵਰ।
어머니 하나님께서 생명수를 받으러 오라고 자녀들을 지금
ਅਸੀਂ ਦੇਖ ਸਕਦੇ ਹਾਂ ਕਿ ਉਹ ਆਪਣੀ ਸੰਤਾਨਾਂ ਨੂੰ ਜੀਵਨ ਦਾ ਜਲ ਪ੍ਰਾਪਤ ਕਰਨ ਦੇ ਲਈ ਬੁਲਾ ਰਹੇ ਹਨ। ਜਿਵੇਂ ਪਾਣੀ ਸਾਡੇ ਸੰਸਾਰਿਕ ਜੀਵਨ ਨੂੰ ਬਣਾਏ ਰੱਖਣ ਦੇ ਲਈ ਸਭ ਤੋਂ ਜ਼ਰੂਰੀ ਹੈ, ਠੀਕ ਉਸੇ ਤਰ੍ਹਾਂ ਇਹ ਸਾਡੇ ਆਤਮਿਕ ਜੀਵਨ ਦੇ ਲਈ ਵੀ ਹੈ।
육적인 어떤 물도 우리 생명을 유지하는 데 있어서 최고 중요한 위치에 있는 것처럼 영혼의
ਆਤਮਿਕ ਦੁਨੀਆ ਵਿੱਚ ਵੀ ਜੀਵਨ ਦਾ ਜਲ ਸਾਡੇ ਜੀਵਨ ਨੂੰ ਬਣਾਏ ਰੱਖਣ ਦੇ ਲਈ ਪੱਕੀ ਤਰ੍ਹਾਂ ਨਾਲ ਜ਼ਰੂਰੀ ਹੈ।
영혼 세계에 있어서도 그 생명수는 절대적입니다. 왜냐하면 하늘에 뭐라고 했습니까?
ਸਵਰਗ ਅਤੇ ਧਰਤੀ ਦੇ ਵਿੱਚ ਕੀ ਸੰਬੰਧ ਹੈ? ਧਰਤੀ ਦੀਆਂ ਚੀਜ਼ਾਂ ਸਵਰਗ ਵਿੱਚ ਦਾ ਮਾਡਲ ਅਤੇ ਪਰਛਾਵਾਂ ਹੈ।
예. 그저 이 땅의 물만이 하늘에 덜
ਇਸ ਦੇ ਦੁਆਰਾ ਅਸੀਂ ਸਮਝ ਸਕਦੇ ਹਾਂ ਕਿ ਸਵਰਗ ਤੋਂ ਜੀਵਨ ਦਾ ਜਲ ਓਨਾ ਹੀ ਮਹੱਤਵਪੂਰਨ ਹੈ ਜਿੰਨਾ ਕਿ ਧਰਤੀ ਦਾ ਜਲ। ਸਾਨੂੰ ਉਹਨਾਂ ਦੇ ਕੋਲ ਆਉਣਾ ਚਾਹੀਦਾ ਹੈ ਜੋ ਸਾਨੂੰ ਜੀਵਨ ਦਾ ਜਲ ਦੇ ਸਕਦੇ ਹਨ।
생명수를 우리가 찾아가야 됩니다.
ਇਸ ਅੰਤਮ ਯੁੱਗ ਵਿੱਚ ਧੰਨ ਲੋਕ ਉਹ ਹਨ ਜੋ ਪਿਤਾ ਪਰਮੇਸ਼ਵਰ ਅਤੇ ਮਾਤਾ ਪਰਮੇਸ਼ਵਰ ਨੂੰ ਲੱਭਦੇ ਹਨ।
마지막 이 시대에 아버지 하나님과 어머니 하나님을
ਜੋ ਲੋਕ ਪਿਤਾ ਪਰਮੇਸ਼ਵਰ ਅਤੇ ਮਾਤਾ ਪਰਮੇਸ਼ਵਰ ਤੇ ਵਿਸ਼ਵਾਸ ਕਰਦੇ ਹਨ, ਉਹ ਅਸਲ ਵਿੱਚ ਧੰਨ ਹਨ।
아버지 하나님, 어머니 하나님을 믿는 사람들이 복을 받아요. 왜냐하면 그들에게는 예수의 강이 것이라고 약속하셨기 때문입니다.
ਇਹ ਇਸ ਲਈ ਹੈ ਕਿਉਂਕਿ ਪਰਮੇਸ਼ਵਰ ਨੇ ਵਾਅਦਾ ਕੀਤਾ ਸੀ ਕਿ ਜੋ ਕੋਈ ਮੇਰੇ ਤੇ ਨਿਹਚਾ ਕਰੇਗਾ, ਅੰਮ੍ਰਿਤ ਜਲ ਦੀਆਂ ਨਦੀਆਂ ਉਹਦੇ ਅੰਦਰੋਂ ਵਗਣਗੀਆਂ।
그렇다면 예루살렘, 즉 하늘 어머니에 대해서 구약 선지자들은 어떻게 예언했고 증거하고 있는지를 스가랴 14장에서 찾아봅니다.
ਹੁਣ ਆਓ ਅਸੀਂ ਦੇਖੀਏ ਕਿ ਪੁਰਾਣੇ ਨੇਮ ਦੇ ਨਬੀਆਂ ਨੇ ਸਾਡੀ ਸਵਰਗੀ ਮਾਤਾ ਬਾਰੇ ਕਿਵੇਂ ਸਾਖੀ ਦਿੱਤੀ ਅਤੇ ਭਵਿੱਖਬਾਣੀ ਕੀਤੀ। ਆਓ ਅਸੀਂ ਜ਼ਕਰਿਆ ਅਧਿਆਇ 14 ਤੇ ਜਾਈਏ,
7절의 말씀입니다.
ਵਚਨ 7। ਪਰ ਇੱਕ ਦਿਨ ਹੋਵੇਗਾ ਜਿਹਨੂੰ ਯਹੋਵਾ ਹੀ ਜਾਣਦਾ ਹੈ, ਨਾ ਦਿਨ ਹੋਵੇਗਾ ਨਾ ਰਾਤ, ਪਰ ਸ਼ਾਮਾਂ ਦੇ ਵੇਲੇ ਚਾਨਣ ਹੋਵੇਗਾ।
여호와의 아시는 그날이 있으리니 낮도 아니요 밤도 아니요 어두워질 때 빛이 되리로다. 그날에, 성경에서 그날이 바로 마지막 날을 가리키는 말씀이죠.
ਉਸ ਦਿਨ, ਬਾਈਬਲ ਵਿੱਚ ਉਸ ਦਿਨ ਅੰਤਮ ਦਿਨਾਂ ਨੂੰ ਦਰਸਾਉਂਦਾ ਹੈ, ਹੈ ਨਾ?
그날에 생수, 즉 생명수가 어디에서부터 솟아난다고요?
ਉਸ ਦਿਨ ਇਹ ਹੋਵੇਗਾ ਕਿੱਥੋਂ ਯਰੂਸ਼ਲਮ ਤੋਂ ਅੰਮ੍ਰਿਤ ਜਲ, ਦੂਸਰੇ ਸ਼ਬਦਾਂ ਵਿੱਚ ਜੀਵਨ ਦਾ ਜਲ ਨਿਕਲੇਗਾ, ਜਿਸ ਦਾ ਅੱਧ ਚੜ੍ਹਦੇ ਪਾਸੇ ਦੇ ਸਮੁੰਦਰ ਵਿੱਚ ਅਤੇ ਉਸ ਦਾ ਅੱਧ ਲਹਿੰਦੇ ਪਾਸੇ ਦੇ ਸਮੁੰਦਰ ਵਿੱਚ।
예루살렘에서 솟아나서 절반은 동해로 절반은 서해로 여름에도 겨울에도 그러하리라.
ਇਹ ਗਰਮੀ ਅਤੇ ਸਰਦੀ ਵਿੱਚ ਰਹੇਗਾ।
이 생명수가 계속 공급되고 그 공급되는 하고 보니까 예루살렘에서 솟아나더라 하고 했습니다.
ਇੱਥੇ ਜੀਵਨ ਦਾ ਜਲ ਲਗਾਤਾਰ ਵਗਦਾ ਰਹਿੰਦਾ ਹੈ। ਇਹ ਕਿੱਥੋਂ ਵਗ ਰਿਹਾ ਸੀ? ਯਰੂਸ਼ਲਮ ਤੋਂ।
예루살렘은
ਗਲਾਤੀਆਂ 4 ਦੇ ਅਨੁਸਾਰ ਯਰੂਸ਼ਲਮ ਕੌਣ ਹੈ?
누구였다고요?
ਪਰ ਯਰੂਸ਼ਲਮ ਜੋ ਉਤਾਂਹ ਹੈ ਉਹ ਆਜ਼ਾਦ ਹੈ, ਉਹ ਸਾਡੀ ਮਾਤਾ ਹੈ।
위에 어머니라고 했습니다. 결국 어머니를
ਆਖਰਕਾਰ ਸਾਨੂੰ ਇਹ ਜਾਣਨਾ ਚਾਹੀਦਾ ਹੈ ਕਿ ਸਾਡੀ ਮਾਤਾ ਕੌਣ ਹੈ।
어머니를 믿어야만
ਬਾਈਬਲ ਸਾਨੂੰ ਇਸ ਗੱਲ ਦੇ ਲਈ ਜਾਣਕਾਰੀ ਦਿੰਦੀ ਹੈ ਕਿ ਜੋ ਕੋਈ ਮਾਤਾ ਜੀ ਤੇ ਵਿਸ਼ਵਾਸ ਕਰੇਗਾ, ਉਸ ਦੇ ਅੰਦਰੋਂ ਅੰਮ੍ਰਿਤ ਜਲ ਦੀਆਂ ਨਦੀਆਂ ਵਗਣਗੀਆਂ।
흘러나리라 이렇게 일깨워주고 있습니다. 이런 하늘 어머니가 바로
ਸਾਡੀ ਸਵਰਗੀ ਮਾਤਾ ਜੀ ਜੀਵਨ ਦੇ ਜਲ ਦਾ ਸੋਤਾ ਹੈ। ਤਦ ਮਾਤਾ ਜੀ ਤੋਂ ਵਗਦਾ ਇਹ ਜੀਵਨ ਦਾ ਜਲ ਕਿੰਨਾ ਸ਼ਕਤੀਸ਼ਾਲੀ ਹੈ।
그렇다면 어떤
ਇਸ ਸੰਸਾਰ ਵਿੱਚ ਰਹਿੰਦੇ ਹੋਏ ਅਸੀਂ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਹਨ ਜਿਨ੍ਹਾਂ ਦੇ ਬਾਰੇ ਅਸੀਂ ਪਹਿਲਾਂ ਨਹੀਂ ਸੁਣਿਆ।
살면서 이 세상을 살면서 처음 들어보는 말들이 참 많습니다. 육각
ਬਾਜ਼ਾਰ ਵਿੱਚ ਅਨੇਕ ਪ੍ਰਕਾਰ ਦਾ ਛਾਣਿਆ ਹੋਇਆ ਪਾਣੀ ਹੈ। ਮੈਂ ਪੂਰੀ ਤਰ੍ਹਾਂ ਨਾਲ ਸਮਝ ਨਹੀਂ ਸਕਦਾ ਕਿ ਉਹ ਕਿਵੇਂ ਅਲੱਗ ਹੈ, ਪਰ ਕੁਝ ਲੋਕ ਵਿਸ਼ੇਸ਼ ਤਰੀਕੇ ਨਾਲ ਛਾਣਿਆ ਹੋਇਆ ਪਾਣੀ ਪਸੰਦ ਕਰਦੇ ਹਨ ਕਿਉਂਕਿ ਇਸ ਨਾਲ ਸਾਡੀ ਸਿਹਤ ਨੂੰ ਲਾਭ ਪਹੁੰਚਦਾ ਹੈ।
이해가 안 되잖아요. 용수를 등등 그런 얘기를
ਫਿਰ ਆਓ ਅਸੀਂ ਯਹਿਜ਼ਕੀਏਲ ਅਧਿਆਇ 47 ਦੇਖੀਏ ਕਿ ਜੀਵਨ ਦਾ ਜਲ ਸਾਡੇ ਲਈ ਕੀ ਕਰ ਸਕਦਾ ਹੈ।
그런데 에스겔 이 생명수가 어떤 가지고 있는지를 알려주고 있습니다.
ਆਓ ਅਸੀਂ ਯਹਿਜ਼ਕੀਏਲ ਅਧਿਆਇ 47 ਵਚਨ 1 ਤੇ ਜਾਈਏ।
에스겔 47장
ਫਿਰ ਉਹ ਮੈਨੂੰ ਭਵਨ ਦੇ ਦਰਵਾਜ਼ੇ ਤੇ ਮੋੜ ਲਿਆਇਆ।
그가 나를 데리고 전문에 이르시니, 여기서 전이라고 하는 것은 하나님의 성전, 즉 예루살렘 성전을 뜻하고 있습니다.
ਭਵਨ ਪਰਮੇਸ਼ਵਰ ਦੇ ਮੰਦਰ ਅਰਥਾਤ ਯਰੂਸ਼ਲਮ ਮੰਦਰ ਨੂੰ ਦਰਸਾਉਂਦਾ ਹੈ। ਫਿਰ ਉਹ ਮੈਨੂੰ ਭਵਨ ਦੇ ਦਰਵਾਜ਼ੇ ਤੋਂ ਮੋੜ ਲਿਆਇਆ ਤੇ ਵੇਖੋ, ਹੈਕਲ ਦੀ ਸਰਦਲ ਦੇ ਹੇਠੋਂ ਪਾਣੀ ਪੂਰਬ ਵੱਲ ਵਗ ਰਿਹਾ ਸੀ, ਕਿਉਂ ਜੋ ਭਵਨ ਦਾ ਮੂੰਹ ਪੂਰਬ ਵੱਲ ਸੀ ਅਤੇ ਪਾਣੀ ਭਵਨ ਦੇ ਸੱਜੇ ਪਾਸੇ ਦੇ ਹੇਠਾਂ ਤੋਂ ਜਗਵੇਦੀ ਦੇ ਦੱਖਣ ਵੱਲੋਂ ਵਗ ਕੇ ਜਾਂਦਾ ਸੀ।
전문에 이르시니 전의 천장이 동으로 향하였고 그 지붕 밑에서 물이 나와서 동으로 흐르다가 전의 제단 남편으로 흘러가니, 그가 또 나를 데리고 전문에 나가서 바깥길로 돌이켜 동향문 바깥문에 이르심으로 본즉 물이 그 우편에서 흘러나오니 그 사람이 수건을 손에 잡고 동으로 나아가 1,000척을 측량한 후에 나로 그 물을 건너게 하시니 물이 발목에 다시 1,000척을 측량하고 나로 물을 건너게 하시니 물이 무릎에 다시 1,000척을 측량하고 나로 물을 건너게 하시니 물이 허리에 다시 하시니 물이 내가 건너지 못하는 강이 된지라 하고 했습니다.
ਤਦ ਉਹ ਮੈਨੂੰ ਉੱਤਰੀ ਫਾਟਕ ਦੇ ਰਸਤੇ ਬਾਹਰ ਲਿਆਇਆ ਅਤੇ ਮੈਨੂੰ ਉਸ ਰਾਹ ਵਿੱਚੋਂ ਜਿਸ ਦਾ ਮੂੰਹ ਪੂਰਬ ਵੱਲ ਹੈ ਬਾਹਰਲੇ ਫਾਟਕ ਤੇ ਮੋੜ ਲਿਆਇਆ, ਅਰਥਾਤ ਚੜ੍ਹਦੇ ਮੂੰਹ ਵਾਲੇ ਫਾਟਕ ਤੇ, ਅਤੇ ਵੇਖੋ, ਸੱਜੇ ਪਾਸਿਓਂ ਪਾਣੀ ਵਗ ਰਿਹਾ ਸੀ। ਅਤੇ ਇਸ ਮਨੁੱਖ ਨੇ ਜਿਹਦੇ ਹੱਥ ਵਿੱਚ ਫੀਤਾ ਸੀ ਪੂਰਬ ਵੱਲ ਵੱਧ ਕੇ 1000 ਹੱਥ ਮਿਣਿਆ ਅਤੇ ਮੈਨੂੰ ਪਾਣੀ ਵਿੱਚੋਂ ਲੰਘਾਇਆ ਅਤੇ ਪਾਣੀ ਗਿੱਟਿਆਂ ਤੀਕਰ ਸੀ। ਫਿਰ ਉਸਨੇ 1000 ਹੱਥ ਹੋਰ ਮਿਣਿਆ ਅਤੇ ਮੈਨੂੰ ਪਾਣੀ ਵਿੱਚੋਂ ਲੰਘਾਇਆ ਅਤੇ ਪਾਣੀ ਗੋਡਿਆਂ ਤੀਕਰ ਸੀ। ਫਿਰ ਉਸਨੇ 1000 ਹੋਰ ਮਿਣਿਆ ਅਤੇ ਮੈਨੂੰ ਪਾਣੀ ਵਿੱਚੋਂ ਲੰਘਾਇਆ ਅਤੇ ਪਾਣੀ ਲੱਕ ਤੀਕਰ ਸੀ। ਫਿਰ ਉਹਨੇ 1000 ਹੋਰ ਮਿਣਿਆ ਅਤੇ ਉਹ ਅਜਿਹਾ ਨਾਲਾ ਸੀ ਕਿ ਮੈਂ ਉਹਨੂੰ ਪਾਰ ਨਹੀਂ ਕਰ ਸਕਦਾ ਸਾਂ। ਉਸ ਮਨੁੱਖ ਨੇ 1000 ਹੱਥ ਮਿਣਿਆ ਅਤੇ ਫਿਰ 1000 ਹੱਥ ਹੋਰ ਮਿਣਿਆ।
또 1,000척을 더 하면서
ਉਹ ਜਿੰਨੀ ਦੂਰ ਗਿਆ, ਜੀਵਨ ਦੇ ਪਾਣੀ ਦੀ ਨਦੀ ਓਨਾ ਹੀ ਡੂੰਘੀ ਹੁੰਦੀ ਗਈ।
강의 깊이가 깊어지고
ਇਹ ਸਾਰੇ ਦੇਸ਼ਾਂ ਅਤੇ ਲੋਕਾਂ ਦੀ ਸਿਯੋਨ ਦੇ ਵੱਲ ਆਉਣ ਬਾਰੇ ਇੱਕ ਭਵਿੱਖਬਾਣੀ ਹੈ।
그렇게 열방과 다 지금 흘러들어가고 있는 현상을 있습니다. 처음에는 그 깊이가 길 정도에 안 되었습니다.
ਸ਼ੁਰੂਆਤ ਵਿੱਚ ਨਦੀ ਸਿਰਫ ਗਿੱਟਿਆਂ ਤੱਕ ਸੀ,
그러나 1,000척을
ਪਰ 1000 ਹੱਥ ਮਿਣਨ ਤੋਂ ਬਾਅਦ ਨਦੀ ਗੋਡਿਆਂ ਤੱਕ ਸੀ।
물을 시작했습니다. 또다시 1,000척을 측량해보니 허리까지 오르는 깊은
ਜਦੋਂ ਇੱਕ ਹੋਰ 1000 ਹੱਥ ਨੂੰ ਮਿਣ ਲਿਆ ਤਦ ਉਹ ਲੱਕ ਤੱਕ ਸੀ। ਜੀਵਨ ਦਾ ਜਲ ਬਹੁਤ ਜ਼ਿਆਦਾ ਵਧੀਆ ਅਤੇ ਹਰ ਜਗ੍ਹਾ ਵਗਦਾ ਗਿਆ।
점점 이제 풍성하게 했습니다. 거기서 또다시 측량해보니까 도저히 건너지 못할 강이 되었더라고 했습니다.
ਇੱਕ ਹੋਰ 1000 ਦੇ ਬਾਅਦ ਇਹ ਇੱਕ ਇਸ ਤਰ੍ਹਾਂ ਦੀ ਨਦੀ ਬਣ ਗਈ ਜਿਸ ਨੂੰ ਕੋਈ ਪਾਰ ਨਹੀਂ ਕਰ ਸਕਦਾ ਸੀ।
처음에는 작은 어떤
ਸ਼ੁਰੂਆਤ ਵਿੱਚ ਇਹ ਇੱਕ ਛੋਟੇ ਝਰਨੇ ਵਰਗਾ ਦਿਖਿਆ, ਪਰ ਕੀ ਹੋਇਆ?
내용인 줄 알았는데 이것이 가면
ਜਿਵੇਂ ਜਲ ਲਗਾਤਾਰ ਵਗਦਾ ਰਿਹਾ, ਜਲ ਡੂੰਘਾ ਅਤੇ ਡੂੰਘਾ ਹੁੰਦਾ ਗਿਆ ਅਤੇ ਇੱਕ ਵੱਡੀ ਨਦੀ ਬਣ ਗਿਆ ਜਿਸ ਨੂੰ ਕੋਈ ਪਾਰ ਨਹੀਂ ਕਰ ਸਕਦਾ ਸੀ।
그 깊이가 나중에는 급기야 사람이 건너갈 수 없는 그런 엄청난 되었습니다. 이 강을 계시록 22장에서는 생명수의 강이라고 했죠.
ਪ੍ਰਕਾਸ਼ ਦੀ ਪੋਥੀ ਅਧਿਆਇ 22 ਵਿੱਚ ਇਸ ਨਦੀ ਨੂੰ ਜੀਵਨ ਦੇ ਜਲ ਦੀ ਨਦੀ ਦੇ ਰੂਪ ਵਿੱਚ ਵਰਣਿਤ ਕੀਤਾ ਗਿਆ ਹੈ। ਆਓ ਅਸੀਂ ਵਚਨ 4 ਦੇ ਨਾਲ ਜਾਰੀ ਰੱਖੀਏ।
4절에 계속
ਫਿਰ ਉਸਨੇ 1000 ਹੱਥ ਹੋਰ ਮਿਣਿਆ ਅਤੇ ਮੈਨੂੰ ਪਾਣੀ ਵਿੱਚੋਂ ਲੰਘਾਇਆ ਅਤੇ ਪਾਣੀ ਗੋਡਿਆਂ ਤੀਕਰ ਸੀ।
다시 1,000척을 측량하고 나로 물을 건너게 하시니 무릎에 오르고 다시 1,000척을 측량하고 나로 물을 건너게 하시니 물이 허리에 오르고 또 다시 1,000척을 측량하시니 물이 내가 건너지 못할 강이 된지라.
ਫਿਰ ਉਸਨੇ 1000 ਹੋਰ ਮਿਣਿਆ ਅਤੇ ਮੈਨੂੰ ਪਾਣੀ ਵਿੱਚੋਂ ਲੰਘਾਇਆ ਅਤੇ ਪਾਣੀ ਲੱਕ ਤੀਕਰ ਸੀ। ਫਿਰ ਉਹਨੇ 1000 ਹੋਰ ਮਿਣਿਆ ਅਤੇ ਉਹ ਅਜਿਹਾ ਨਾਲਾ ਸੀ ਕਿ ਮੈਂ ਉਹਨੂੰ ਪਾਰ ਨਹੀਂ ਕਰ ਸਕਦਾ ਸਾਂ, ਕਿਉਂ ਜੋ ਪਾਣੀ ਚੜ੍ਹ ਕੇ ਤਰਨ ਵਾਲਾ ਹੋ ਗਿਆ ਸੀ ਅਤੇ ਅਜਿਹਾ ਨਾਲਾ ਬਣ ਗਿਆ ਜਿਹਨੂੰ ਪਾਰ ਕਰਨਾ ਅਸੰਭਵ ਸੀ।
그 물이 창일하여 헤엄을 치며 사람이 건너지 못할 강이더라. 그가 내게 이르시되 인자야 네가 이것을 보았느냐 하시고 나를 인도하여 강가로 돌아가게 내가 돌아가며 강 좌우편에 나무가 이리더라.
ਤਾਂ ਉਹਨੇ ਮੈਨੂੰ ਆਖਿਆ, ਹੇ ਆਦਮੀ ਦੇ ਪੁੱਤਰ, ਕੀ ਤੂੰ ਇਹ ਵੇਖਿਆ? ਤਦ ਉਹ ਮੈਨੂੰ ਲੈ ਆਇਆ ਅਤੇ ਨਾਲੇ ਦੇ ਕੰਢੇ ਤੋਂ ਮੋੜ ਲਿਆਂਦਾ।
그가 내게 이르시되 이 물이 동방으로 향하여 흘러서 아라바에 내려가서 바다에 이르지니 이 흘러내리는 물로 그 바닷물이 어찌 된다고 했지요?
ਤਦ ਉਹਨੇ ਮੈਨੂੰ ਆਖਿਆ ਕਿ ਇਹ ਪਾਣੀ ਪੂਰਬੀ ਇਲਾਕੇ ਵੱਲ ਵਗਦੇ ਹਨ ਅਤੇ ਅਰਾਬਾ ਵਿੱਚੋਂ ਵਗ ਕੇ ਹੇਠਾਂ ਸਾਗਰ ਵਿੱਚ ਜਾ ਪੈਂਦੇ ਹਨ ਅਤੇ ਸਾਗਰ ਵਿੱਚ ਮਿਲਦਿਆਂ ਹੀ ਉਹਦੇ ਪਾਣੀਆਂ ਨੂੰ ਕੀ ਕਰ ਦੇਣਗੇ?
소생을 얻을지라 했습니다. 이 강, 즉 이 생명수의 강이 이르는 곳마다 그 가는 모든 생물이 어찌 됩니까?
ਤਾਜ਼ਾ ਕਰ ਦੇਣਗੇ। ਸੋ ਜਿੱਥੇ ਕਿਤੇ ਇਹ ਨਾਲੇ ਪੁੱਜਣਗੇ, ਉੱਥੇ ਕੀ ਬਖਸ਼ਣਗੇ? ਜੀਵਨ ਬਖਸ਼ਣਗੇ।
전부 했습니다. 좀 전에 여러분
ਇੱਕ ਪਲ ਪਹਿਲਾਂ ਮੈਂ ਤੁਹਾਨੂੰ ਖਜੂਰ ਦਾ ਦਰਖਤ ਦਿਖਾਇਆ ਸੀ। ਜਦੋਂ ਬੀਜ ਪਾਣੀ ਦੇ ਸੰਪਰਕ ਵਿੱਚ ਨਹੀਂ ਆਇਆ ਸੀ, ਤਦ ਉਹ ਲਗਭਗ 2000 ਸਾਲ ਤੱਕ ਸਿਰਫ ਬੀਜ ਦੇ ਰੂਪ ਵਿੱਚ ਰਿਹਾ, ਪਰ ਜਦੋਂ ਉਸਨੇ ਪਾਣੀ ਨੂੰ ਛੂਹਿਆ, ਤਦ ਬੀਜ ਦੇ ਅੰਦਰ ਦਾ ਜੀਵਨ ਕਿਰਿਆਸ਼ੀਲ ਹੋ ਗਿਆ ਅਤੇ ਉਹ ਖਿੜਨ ਲੱਗਾ।
물이 닿지 아니하니까 2000년 동안 씨앗으로. 그런데 물이 딱 하니까 닿으니까 이것이 이제
ਸਾਰੇ ਲੋਕੋ, ਕਿਉਂਕਿ ਜੀਵਨ ਦੇ ਜਲ ਵਿੱਚ ਆਤਮਿਕ ਰੂਪ ਨਾਲ ਉਹ ਕੰਮ ਕਰਨ ਦੀ ਸ਼ਕਤੀ ਹੈ, ਇਸ ਲਈ ਅਸੀਂ ਆਪਣੇ ਪਿਤਾ ਅਤੇ ਮਾਤਾ ਬਾਰੇ ਪ੍ਰਚਾਰ ਕਰਨ ਵਿੱਚ ਕਿਵੇਂ ਸੰਕੋਚ ਕਰ ਸਕਦੇ ਹਾਂ?
여러분 아버지를 모든
ਆਓ ਅਸੀਂ ਵਚਨ 9 ਦੇ ਨਾਲ ਜਾਰੀ ਰੱਖੀਏ।
구절에
ਅਤੇ ਇਹ ਹੋਵੇਗਾ ਕਿ ਜਿੱਥੇ ਇਹ ਨਾਲੇ ਜਾਣਗੇ, ਹਰੇਕ ਜਲ ਜੰਤੂ ਜੋ ਬਹੁਤ ਸਾਰੇ ਹਨ ਜਿਉਂਦਾ ਰਹੇਗਾ ਅਤੇ ਮੱਛੀਆਂ ਦਾ ਬਹੁਤ ਵਾਧਾ ਹੋਵੇਗਾ, ਕਿਉਂ ਜੋ ਇਹ ਪਾਣੀ ਉੱਥੇ ਪੁੱਜਿਆ ਅਤੇ ਉਹ ਤਾਜ਼ਾ ਹੋ ਗਿਆ।
이 강으로 내려가면 그 강가의 모든 생물이 살고 또 고기가 심히 많으리라. 이 물이 도달함으로 바닷물이 소생하고 것이다 하고 했습니다. 이 바다라는 것은
ਪ੍ਰਕਾਸ਼ ਦੀ ਪੋਥੀ ਅਧਿਆਇ 17 ਵਚਨ 15 ਦੇ ਅਨੁਸਾਰ ਕੀ ਸਮੁੰਦਰ ਮਨੁੱਖ ਸਮਾਜ ਨੂੰ ਨਹੀਂ ਦਰਸਾਉਂਦਾ?
15절에 보면 나타나고 있지 않습니까? 예. 이
ਪੂਰੇ ਵਿਸ਼ਵ ਦੀ ਅਗਵਾਈ ਜੀਵਨ ਵਿੱਚ ਕਰਨ ਦੇ ਲਈ ਸਾਨੂੰ ਲੋਕਾਂ ਨੂੰ ਮਾਤਾ ਦੇ ਬਾਰੇ ਜਾਣਨ ਦੇਣਾ ਚਾਹੀਦਾ ਹੈ, ਜੋ ਜੀਵਨ ਦੇ ਜਲ ਦਾ ਸੋਤਾ ਹੈ।
어머니
ਜਦੋਂ ਅਸੀਂ ਪਰਮੇਸ਼ਵਰ ਦੀ ਇੱਛਾ ਨੂੰ ਵੰਡਦੇ ਹਾਂ, ਤਾਂ ਸਾਨੂੰ ਮਾਤਾ ਜੀ ਤੇ ਵੀ ਵਿਸ਼ਵਾਸ ਰੱਖਣ ਦੇ ਲਈ ਉਹਨਾਂ ਦੀ ਅਗਵਾਈ ਕਰਨੀ ਚਾਹੀਦੀ ਹੈ।
이런 것들이 우리에게 하나님의 예. 이 강이 이르는 각소에 모든 것이 살 것이며 10절에 또 이 강가에 어부가 것이 엔게디에서부터 엔에글라임까지 그물 치는 곳이 될 것이며 그 고기가 각기 종류를 따라 커다란 물고기 같이 심히 많으리니 진털과 겨털은 소생되지 못하고 수는 땅이 될 것이며 강 좌우가에 먹을 실과나무가 자라고 이에 실과나무 실과가 그치지 아니하고 달마다 새 실과를 맺으리니 그 물이 성령으로 말미암아 가며 그 실을 먹을 만하고 그 잎사귀는
ਸੋ ਜਿੱਥੇ ਕਿਤੇ ਇਹ ਨਾਲੇ ਪੁੱਜਣਗੇ, ਜੀਵਨ ਬਖਸ਼ਣਗੇ। ਵਚਨ 10, ਅਤੇ ਇਹ ਹੋਵੇਗਾ ਕਿ ਮਾਛੀ ਉਹਦੇ ਕੰਢੇ ਤੇ ਖਲੋਤੇ ਰਹਿਣਗੇ, ਐਨ ਗਦੀ ਤੋਂ ਲੈ ਕੇ ਐਨ ਅਗਲਾਈਮ ਤੀਕਰ ਜਾਲ ਸੁੱਟਣ ਦੇ ਘਾਟ ਹੋਣਗੇ। ਉਹਦੀਆਂ ਮੱਛੀਆਂ ਆਪਣੀ ਆਪਣੀ ਜਾਤੀ ਦੇ ਅਨੁਸਾਰ ਵੱਡੇ ਸਾਗਰ ਦੀਆਂ ਮੱਛੀਆਂ ਵਾਂਗੂ ਬਹੁਤ ਹੋਣਗੀਆਂ, ਪਰੰਤੂ ਉਹਦੀਆਂ ਚਿੱਕੜ ਵਾਲੀਆਂ ਤੇ ਜਿੱਲਣ ਵਾਲੀਆਂ ਜਗ੍ਹਾ ਤਾਜ਼ੀਆਂ ਨਾ ਕੀਤੀਆਂ ਜਾਣਗੀਆਂ, ਉਹ ਲੂਣ ਵਾਲੀਆਂ ਹੀ ਰਹਿਣਗੀਆਂ। ਅਤੇ ਨਾਲੇ ਦੇ ਨੇੜੇ ਉਹਦੇ ਦੋਨੋਂ ਕੰਢਿਆਂ ਤੇ ਹਰ ਪ੍ਰਕਾਰ ਦੇ ਮੇਵੇ ਵਾਲੇ ਰੁੱਖ ਉੱਗਣਗੇ, ਜਿਨ੍ਹਾਂ ਦੇ ਪੱਤਰ ਕਦੇ ਨਾ ਮੁੱਕਣਗੇ ਅਤੇ ਜਿਨ੍ਹਾਂ ਦੇ ਮੇਵੇ ਕਦੇ ਨਾ ਸੁੱਕਣਗੇ। ਉਹਨਾਂ ਨੂੰ ਹਰ ਮਹੀਨੇ ਨਵੇਂ ਮੇਵੇ ਲੱਗਣਗੇ, ਕਿਉਂ ਜੋ ਉਹਨਾਂ ਨੂੰ ਉਹ ਪਾਣੀ ਲੱਗਦੇ ਹਨ ਜਿਹੜੇ ਪਵਿੱਤਰ ਸਥਾਨ ਵਿੱਚੋਂ ਤੁਰਦੇ ਹਨ, ਅਤੇ ਉਹਨਾਂ ਦੇ ਮੇਵੇ ਖਾਣ ਲਈ ਅਤੇ ਉਹਨਾਂ ਦੇ ਪੱਤਰ ਦਵਾਈ ਦੇ ਕੰਮ ਆਉਣਗੇ।
여러분, 세상을 살릴 수 있는 유일한 밖에 없어요.
ਭਰਾਵੋ ਅਤੇ ਭੈਣੋ, ਇੱਕੋ ਇੱਕ ਜਲ ਜਿਸ ਨਾਲ ਸਾਰੇ ਜਿਉਂਦੇ ਰਹਿ ਸਕਦੇ ਹਨ, ਉਹ ਜੀਵਨ ਦਾ ਜਲ ਹੈ।
이 생명수를 주실 수 있는
ਉਹ ਇੱਕੋ ਇੱਕ ਜੋ ਸਾਨੂੰ ਇਹ ਜੀਵਨ ਦਾ ਜਲ ਦੇ ਸਕਦੇ ਹਨ, ਉਹ ਆਤਮਾ ਤੇ ਲਾੜੀ ਹਨ।
신부밖에 없어요.
ਨਾ ਕੋਈ ਸਾਨੂੰ ਜੀਵਨ ਦਾ ਜਲ ਦੇ ਸਕਦਾ ਹੈ।
그 누구도 없습니다. 그럼 에스겔 47장에 이 정도입니까?
ਸਾਨੂੰ ਇਸ ਗੱਲ ਨੂੰ ਦੇਖ ਕੇ ਅਚਰਜ ਹੋਣਾ ਚਾਹੀਦਾ ਹੈ ਕਿ ਹਿਜ਼ਕੀਏਲ ਅਧਿਆਇ 47 ਵਿੱਚ ਜੀਵਨ ਦੇ ਜਲ ਦੀ ਸ਼ਕਤੀ ਹੈ।
라고 우리가 이 장면만 보더라도
ਇਸ ਦੇ ਨਾਲ ਪਰਮੇਸ਼ਵਰ ਨੇ ਸਾਨੂੰ ਇੱਕ ਹੋਰ ਜੋੜਾ ਵਚਨ ਦਿੱਤਾ ਹੈ।
하나님 짝퉁
ਉਹੀ ਭਵਿੱਖਬਾਣੀ ਪ੍ਰਕਾਸ਼ ਦੀ ਪੋਥੀ ਅਧਿਆਇ 22 ਵਿੱਚ ਦਿੱਤੀ ਗਈ ਹੈ। ਨਬੀ ਹਿਜ਼ਕੀਏਲ ਦਾ ਦਰਸ਼ਨ ਅਤੇ ਰਸੂਲ ਯੂਹੰਨਾ ਦਾ ਦਰਸ਼ਨ ਬਿਲਕੁਲ ਇੱਕੋ ਜਿਹਾ ਹੈ।
똑같습니다. 에스겔 3장의 사도요한의 계시 아주 일치합니다.
ਪ੍ਰਕਾਸ਼ ਦੀ ਪੋਥੀ ਅਧਿਆਇ 22 ਵਚਨ 1।
22장
ਉਸਨੇ ਅੰਮ੍ਰਿਤ ਜਲ ਦੀ ਇੱਕ ਨਦੀ ਬਲੌਰ ਵਾਂਗੂ ਉੱਜਲ ਪਰਮੇਸ਼ਵਰ ਅਤੇ ਲੇਲੇ ਦੇ ਸਿੰਘਾਸਨ ਵਿੱਚੋਂ ਨਿਕਲਦੀ ਉਸ ਨਗਰੀ ਦੇ ਚੌਕ ਵਿਚਕਾਰ ਮੈਨੂੰ ਵਿਖਾਈ।
또 내가 같은 생명수의 강을 내게 보이니 하나님과 어린 양의 보좌로부터 나더라. 이 생명수가 나는 스가랴 14장에서 어디라고 예루살렘에서 나서 절반은 절반은 서해로 흐를 것이라.
ਜ਼ਕਰਿਆ ਅਧਿਆਇ 14 ਦੇ ਅਨੁਸਾਰ ਜੀਵਨ ਦਾ ਜਲ ਕਿੱਥੋਂ ਨਿਕਲੇਗਾ? ਇਹ ਕਹਿੰਦਾ ਹੈ, ਯਰੂਸ਼ਲਮ ਤੋਂ ਅੰਮ੍ਰਿਤ ਜਲ ਨਿਕਲੇਗਾ,
여러 가지 그리할 것이다.
ਜਿਸ ਦਾ ਅੱਧ ਚੜ੍ਹਦੇ ਪਾਸੇ ਦੇ ਸਮੁੰਦਰ ਵਿੱਚ ਅਤੇ ਉਸ ਦਾ ਅੱਧ ਲਹਿੰਦੇ ਪਾਸੇ ਸਮੁੰਦਰ ਵਿੱਚ।
요한계시록 22장에는 보니까 하나님의 보좌로부터
ਜੀਵਨ ਦਾ ਜਲ ਪਰਮੇਸ਼ਵਰ ਦੇ ਸਿੰਘਾਸਨ ਤੋਂ ਵਗਦਾ ਹੈ।
거기가 이렇게 얘기하고 있습니다.
ਇਹ ਜੀਵਨ ਦੇ ਜਲ ਦਾ ਸੋਤਾ ਹੈ।
그럼 사도 요한의 계시방에 하나님의 보좌가
ਰਸੂਲ ਯੂਹੰਨਾ ਦੇ ਪ੍ਰਕਾਸ਼ਨ ਵਿੱਚ ਦਿਖਾਇਆ ਗਿਆ ਪਰਮੇਸ਼ਵਰ ਦਾ ਸਿੰਘਾਸਨ ਕਿਸ ਨੂੰ ਦਰਸਾਉਂਦਾ ਹੈ? ਆਓ ਅਸੀਂ ਯਰਮੀਆ ਅਧਿਆਇ 3 ਵਚਨ 17 ਤੇ ਜਾਈਏ।
예레미야 3장 17절에
ਉਸ ਵੇਲੇ ਉਹ ਯਰੂਸ਼ਲਮ ਨੂੰ ਯਹੋਵਾ ਦਾ ਸਿੰਘਾਸਨ ਆਖਣਗੇ ਅਤੇ ਉਹਦੇ ਕੋਲ ਯਹੋਵਾ ਦੇ ਨਾਮ ਉੱਤੇ ਸਾਰੀਆਂ ਕੌਮਾਂ ਯਰੂਸ਼ਲਮ ਵਿੱਚ ਇਕੱਠੀਆਂ ਹੋਣਗੀਆਂ।
예루살렘이 여호와의 보좌라 일컬음이 되며 열방이 그리로 모이리니 곧 여호와의 이름을 위하여 예루살렘에 모이고 다시는 그들의 악한 마음에 강력한 대로 행치 아니할 것이며 그때 유다 족속이 이스라엘 족속과 동행하여 북에서부터 나와서 내가 너희 열조에게 기업으로 준 땅에 함께 모이리라.
ਉਹ ਫਿਰ ਆਪਣੇ ਬੁਰੇ ਦਿਲ ਦੀ ਅੜੀ ਪਿੱਛੇ ਨਾ ਚੱਲਣਗੀਆਂ। ਉਹਨਾਂ ਦਿਨਾਂ ਵਿੱਚ ਯਹੂਦਾ ਦਾ ਘਰਾਨਾ ਇਜ਼ਰਾਈਲ ਦੇ ਘਰਾਨੇ ਨਾਲ ਚੱਲੇਗਾ। ਉਹ ਮਿਲ ਕੇ ਉੱਤਰ ਦੇ ਦੇਸ਼ ਤੋਂ ਉਸ ਦੇਸ਼ ਵਿੱਚ ਆਉਣਗੇ ਜਿਹੜਾ ਮੈਂ ਉਹਨਾਂ ਦੇ ਪਿਓ ਦਾਦਿਆਂ ਨੂੰ ਮਿਲਕ ਵਿੱਚ ਦਿੱਤਾ। ਜਿਵੇਂ ਕਿ ਲਿਖਿਆ ਹੈ, ਉਸ ਵੇਲੇ ਉਹ ਯਰੂਸ਼ਲਮ ਨੂੰ ਯਹੋਵਾ ਦਾ ਸਿੰਘਾਸਨ ਆਖਣਗੇ।
여기 보니까 예루살렘을 가리켜서 여호와의 보좌, 하나님의 보좌라고 이렇게 칭하게 될 것이다 하고 했습니다.
ਆਓ ਅਸੀਂ ਪ੍ਰਕਾਸ਼ ਦੀ ਪੋਥੀ ਅਧਿਆਇ 22 ਤੇ ਫਿਰ ਤੋਂ ਜਾਈਏ।
요한계시록 22장 다시
ਪ੍ਰਕਾਸ਼ ਦੀ ਪੋਥੀ ਅਧਿਆਇ 22 ਵਚਨ 1।
22장 1절에
ਉਸਨੇ ਅੰਮ੍ਰਿਤ ਜਲ ਦੀ ਇੱਕ ਨਦੀ ਬਲੌਰ ਵਾਂਗੂ ਉੱਜਲ ਪਰਮੇਸ਼ਵਰ ਅਤੇ ਲੇਲੇ ਦੇ ਸਿੰਘਾਸਨ ਵਿੱਚੋਂ ਨਿਕਲਦੀ ਉਸ ਨਗਰੀ ਦੇ ਚੌਂਕ ਵਿਚਕਾਰ ਮੈਨੂੰ ਵਿਖਾਈ।
또 내가 생명같이 맑은 생명수의 강을 내게 보이니 하나님과 어린 양의 보좌로부터 생명수가 거기에 서 있다.
ਇਹ ਕਹਿੰਦਾ ਹੈ ਕਿ ਜੀਵਨ ਦਾ ਜਲ ਕਿੱਥੋਂ ਨਿਕਲਦਾ ਹੈ? ਪਿਤਾ ਪਰਮੇਸ਼ਵਰ, ਪੁੱਤਰ ਪਰਮੇਸ਼ਵਰ ਅਤੇ ਪਵਿੱਤਰ ਆਤਮਾ ਪਰਮੇਸ਼ਵਰ ਇੱਕ ਹੈ।
성부, 성자, 성령은 어린 양의 보좌, 여호와의 보좌.
ਇਸ ਲਈ ਲੇਲੇ ਦਾ ਸਿੰਘਾਸਨ, ਪਰਮੇਸ਼ਵਰ ਦਾ ਸਿੰਘਾਸਨ ਅਤੇ ਯਹੋਵਾ ਦਾ ਸਿੰਘਾਸਨ ਸਾਰੇ ਇੱਕ ਹਨ।
그럼 여기 하나님의 그 보좌에서부터 생명수가 나더라는 달리 표현하면 예루살렘 나온다는 뜻이죠.
ਇੱਥੇ ਪਰਮੇਸ਼ਵਰ ਦੇ ਸਿੰਘਾਸਨ ਤੋਂ ਵਗਣ ਵਾਲੇ ਜੀਵਨ ਦੇ ਜਲ ਦਾ ਮਤਲਬ ਹੈ ਕਿ ਜੀਵਨ ਦਾ ਜਲ ਯਰੂਸ਼ਲਮ ਤੋਂ ਵਗ ਨਿਕਲੇਗਾ। ਕੀ ਇਹ ਹੀ ਲਫ਼ਜ਼ ਜ਼ਕਰਿਆ ਦੇ 14 ਵਿੱਚ ਵੀ ਇਸਤੇਮਾਲ ਨਹੀਂ ਕੀਤੇ ਗਏ ਹਨ?
예루살렘에서 솟아나리라 라고 하는 같은 장면입니다.
ਉਸ ਦਿਨ ਯਰੂਸ਼ਲਮ ਤੋਂ ਅੰਮ੍ਰਿਤ ਜਲ ਨਿਕਲੇਗਾ। ਭਾਵੇਂ ਹੀ ਇਹਨਾਂ ਦ੍ਰਿਸ਼ਾਂ ਦਾ ਵਰਣਨ ਕਰਨ ਦੇ ਲਈ ਅਨੇਕ ਸ਼ਬਦਾਂ ਦਾ ਇਸਤੇਮਾਲ ਕੀਤਾ ਗਿਆ ਸੀ, ਪਰ ਇਹ ਇੱਕ ਹੀ ਹਨ।
나중에 못된 말씀을 그러나 다 같은 한 말씀을 된다는 것 확인할 수 있잖아요.
ਜਦੋਂ ਅਸੀਂ ਜੋੜੇ ਵਚਨਾਂ ਦੀ ਤੁਲਨਾ ਕਰਦੇ ਹਾਂ, ਤਦ ਕੀ ਅਸੀਂ ਇਹ ਪੁਸ਼ਟੀ ਨਹੀਂ ਕਰ ਸਕਦੇ ਕਿ ਉਹ ਸਾਰੇ ਇੱਕ ਹੀ ਭਵਿੱਖਬਾਣੀ ਦੱਸ ਰਹੇ ਹਨ? ਫਿਰ ਜੀਵਨ ਦੇ ਜਲ ਦਾ ਸੋਤਾ ਕੌਣ ਹੈ?
생명수의 어디라는 얘기입니까?
ਇਹ ਯਰੂਸ਼ਲਮ ਸਾਡੀ ਮਾਤਾ ਹੈ।
예루살렘, 바로 우리 어머니를 뜻한다는 것 확인할 수 있습니다.
ਅਸੀਂ ਬਾਈਬਲ ਦੁਆਰਾ ਇਸ ਗੱਲ ਦੀ ਪੁਸ਼ਟੀ ਕਰ ਸਕਦੇ ਹਾਂ। ਆਓ ਅਸੀਂ ਵਚਨ 2 ਦੇ ਨਾਲ ਜਾਰੀ ਰਹੀਏ। ਪ੍ਰਕਾਸ਼ ਦੀ ਪੋਥੀ ਅਧਿਆਇ 22 ਵਚਨ 2।
22장
ਉਸ ਨਦੀ ਦੇ ਉਰਾਰ ਪਾਰ ਜੀਵਨ ਦਾ ਬਿਰਛ ਹੈ, ਜਿਹਨੂੰ 12 ਪ੍ਰਕਾਰ ਦੇ ਫਲ ਲੱਗਦੇ ਹਨ ਅਤੇ ਉਸ ਬਿਰਛ ਦੇ ਪੱਤੇ ਕੋਮਾ ਦੇ ਇਲਾਜ ਦੇ ਲਈ ਹਨ।
길 가운데로 강 좌우에 생명나무가 있어 12가지 실과를 맺고 달마다
ਕੀ ਇਸ ਤਰ੍ਹਾਂ ਨਹੀਂ ਲੱਗਦਾ ਕਿ ਇਸ ਨੂੰ ਸਿੱਧੇ ਬਾਈਬਲ ਦੇ ਦੂਸਰੇ ਦ੍ਰਿਸ਼ ਤੋਂ ਕਾਪੀ ਕੀਤਾ ਗਿਆ?
어디에 나오는 그대로 지금 옮겨진 것 같습니까? 에스겔 47장에서 보았던 계시의 장면이
ਇਜ਼ਕੀਲ ਅਧਿਆਇ 47 ਵਿੱਚ ਜੋ ਦ੍ਰਿਸ਼ ਅਸੀਂ ਦੇਖਿਆ, ਉਹ ਰਸੂਲ ਯੂਹੰਨਾ ਨੂੰ ਦਿੱਤੇ ਗਏ ਪ੍ਰਕਾਸ਼ਨ ਦੁਆਰਾ ਵੀ ਦਿਖਾਇਆ ਗਿਆ ਹੈ।
요한에게 준 그대로 옮겨져 있습니다.
ਅਸੀਂ ਸਮਝ ਸਕਦੇ ਹਾਂ ਕਿ ਦੋਨੋਂ ਪੈਰੇ ਇੱਕ ਹੀ ਪ੍ਰਕਾਸ਼ਨ ਨੂੰ ਦਰਸਾਉਂਦੇ ਹਨ,
그래서 이 것은 상통한 내용이라는 것을 할 수가 있습니다. 달마다 열매가 맺히고 그 나무 잎사귀들은 만민을 소생하기 위하여 있더라.
ਜਿਹਨੂੰ 12 ਪ੍ਰਕਾਰ ਦੇ ਫਲ ਲੱਗਦੇ ਹਨ ਅਤੇ ਉਸ ਬਿਰਛ ਦੇ ਪੱਤੇ ਕੌਮਾਂ ਦੇ ਇਲਾਜ ਲਈ ਹਨ।
3절입니다.
ਵਚਨ 3। ਅਤੇ ਹੁਣ ਅਗਾਂਹ ਨੂੰ ਕੋਈ ਸਰਾਪ ਨਾ ਹੋਵੇਗਾ ਅਤੇ ਪਰਮੇਸ਼ਵਰ ਅਤੇ ਲੇਲੇ ਦਾ ਸਿੰਘਾਸਨ ਉਸ ਵਿੱਚ ਹੋਵੇਗਾ ਅਤੇ ਉਹਦੇ ਦਾਸ ਉਹਦੀ ਉਪਾਸਨਾ ਕਰਨਗੇ ਅਤੇ ਉਹਦਾ ਦਰਸ਼ਨ ਪਾਉਣਗੇ ਅਤੇ ਉਹਦਾ ਨਾਮ ਉਹਨਾਂ ਦੇ ਮੱਥਿਆਂ ਉੱਤੇ ਹੋਵੇਗਾ।
다시는 저주가 없으며 하나님과 어린 양의 보좌가 그 가운데 있으며 그 종들이 그를 섬기며 그의 얼굴을 볼 터이요 그의 이름도 저희의 이마에 있으리라.
ਅਤੇ ਹੁਣ ਅਗਾਂਹ ਨੂੰ ਰਾਤ ਨਾ ਹੋਵੇਗੀ ਅਤੇ ਉਹਨਾਂ ਨੂੰ ਦੀਵੇ ਦੀ ਲੋ ਸਗੋਂ ਸੂਰਜ ਦੇ ਚਾਨਣ ਦੀ ਕੁਝ ਲੋੜ ਨਹੀਂ, ਕਿਉਂ ਜੋ ਪ੍ਰਭੂ ਪਰਮੇਸ਼ਵਰ ਉਹਨਾਂ ਨੂੰ ਚਾਨਣ ਕਰੇਗਾ ਅਤੇ ਉਹ ਜੁਗੋ ਜੁਗ ਰਾਜ ਕਰਨਗੇ।
다시는 밤이 없고 등이 없으니 이는 주 하나님이 저희에게 비치시니 저희가 세세토록 왕노릇 하고 있습니다. 여기서 말하는 저희라고 하는 이 무리들은 육각수물을 녹각수를 마시는
ਇੱਥੇ ਉਹ ਕੌਣ ਹਨ? ਕੀ ਇਹ ਉਹ ਹਨ ਜੋ ਛਾਣੇ ਹੋਏ ਜਲ ਪੀਂਦੇ ਹਨ? ਕੀ ਇਹ ਉਹੀ ਹਨ ਜੋ ਖਾਰਾ ਪਾਣੀ ਪੀਂਦੇ ਹਨ? ਨਹੀਂ, ਇਹ ਉਹ ਹਨ ਜੋ ਜੀਵਨ ਦਾ ਪਾਣੀ ਪੀਂਦੇ ਹਨ।
생명수를 마시는 사람들, 생명수를 마시는 그들은 하늘 세세토록 왕노릇 있습니다.
ਉਹ ਜੀਵਨ ਦਾ ਜਲ ਪੀਂਦੇ ਹਨ। ਉਹ ਸਵਰਗ ਵਿੱਚ ਜੁਗੋ ਜੁਗ ਰਾਜ ਕਰਨਗੇ।
예루살렘 믿는 자녀들은
ਸਵਰਗੀ ਮਾਤਾ ਜੀ ਤੇ ਵਿਸ਼ਵਾਸ ਰੱਖਣ ਵਾਲੀਆਂ ਸੰਤਾਨਾਂ ਨੂੰ ਸਵਰਗ ਵਿੱਚ ਜੁਗੋ ਜੁਗ ਰਾਜ ਕਰਨ ਦੀ ਯੋਗਤਾ, ਅਧਿਕਾਰ ਅਤੇ ਵਾਅਦਾ ਪ੍ਰਾਪਤ ਹੋਇਆ ਹੈ।
왕노릇할 자격과 권세를 얻어 준비되어 있는 사람들입니다.
ਵਚਨ 6।
6절입니다. 또 그가 내게 말하기를 이 말은 신실하고 참된 주 곧 선지자들의 영의 하나님이 그의 종들에게 속히 될 일을 보이려고 그의 천사를 보내셨느니라 하고 있습니다.
ਫਿਰ ਉਨ ਮੈਨੂੰ ਆਖਿਆ, ਇਹ ਬਚਨ ਨਿਹਚਾ ਯੋਗ ਅਤੇ ਸੱਤ ਹਨ ਅਤੇ ਪ੍ਰਭੂ ਨੇ, ਜਿਹੜਾ ਨਬੀਆਂ ਦੀ ਆਤਮਾਵਾਂ ਦਾ ਪਰਮੇਸ਼ਵਰ ਹੈ, ਆਪਣਾ ਦੂਤ ਘੱਲਿਆ, ਭਾਈ ਜਿਹੜੀਆਂ ਗੱਲਾਂ ਛੇਤੀ ਹੋਣੀਆਂ ਹਨ ਸੋ ਆਪਣਿਆਂ ਦਾਸਾਂ ਨੂੰ ਵਿਖਾਵੇ। ਇਹ ਬਚਨ ਨਿਹਚਾ ਯੋਗ ਅਤੇ ਸੱਤ ਹਨ।
것이 아니라 이 말은 신실하고 참되니 기록해 이렇게까지 하나님께서 친히 하신 말씀입니다.
ਪਰਮੇਸ਼ਵਰ ਨੇ ਖੁਦ ਕਿਹਾ, ਇਹ ਬਚਨ ਨਿਹਚਾ ਯੋਗ ਅਤੇ ਸੱਤ ਹਨ, ਇਸ ਲਈ ਉਹਨਾਂ ਨੂੰ ਦਰਜ ਕੀਤਾ ਜਾਣਾ ਚਾਹੀਦਾ ਹੈ। ਪਰਮੇਸ਼ਵਰ ਨੇ ਮਨਜ਼ੂਰ ਕੀਤਾ ਕਿ ਮੈਂ ਜੋ ਕੁਝ ਵੀ ਕਰਦਾ ਹਾਂ ਉਹ ਪੱਕੀ ਤਰ੍ਹਾਂ ਨਾਲ ਪੂਰਾ ਕੀਤਾ ਜਾਵੇਗਾ ਅਤੇ ਮੇਰੇ ਬਚਨ ਨਿਹਚਾ ਯੋਗ ਅਤੇ ਸੱਤ ਹਨ।
하나님께서 모든 일들은 다 그대로 이루어지고 신실하게 증거하고 하나님께서
ਮੈਂ ਇਮਾਨਦਾਰੀ ਨਾਲ ਆਸ ਕਰਦਾ ਹਾਂ ਕਿ ਤੁਸੀਂ ਸਾਰੇ ਦ੍ਰਿੜ ਵਿਸ਼ਵਾਸ ਨਾਲ ਸੱਚ ਵਿੱਚ ਬਣੇ ਰਹੋਗੇ।
말씀을 아버지와 영광을 돌리시는 아름다운 아름다운 열매를 맺을 수 있는 자녀가 되길 바라면서 말씀.
ਆਓ ਅਸੀਂ ਸਿਯੋਨ ਦੀ ਸੰਤਾਨ ਬਣੀਏ ਜੋ ਕਾਫੀ ਚੰਗੇ ਫਲਾਂ ਨੂੰ ਪੈਦਾ ਕਰਕੇ ਸਵਰਗੀ ਪਿਤਾ ਅਤੇ ਮਾਤਾ ਜੀ ਨੂੰ ਵਡਿਆਈ ਦਿੰਦੀ ਹੈ। ਇਸ ਦੇ ਦੁਆਰਾ ਮੈਂ ਅੱਜ ਦੇ ਉਪਦੇਸ਼ ਨੂੰ ਖਤਮ ਕਰਨਾ ਚਾਹੁੰਦਾ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ।